ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ history ਦਾ ਟੌਪਿਕ ਕਰਾਂਗੇ, ਮਨਸਬਦਾਰੀ ਪ੍ਰਣਾਲੀ ਤੇ ਜਗੀਰਦਾਰੀ ਪ੍ਰਣਾਲੀ, ਮਨਸਬਦਾਰੀ ਐਂਡ ਜਗੀਰਦਾਰੀ ਪ੍ਰਣਾਲੀ। ਮਨਸਬਦਾਰੀ ਪ੍ਰਣਾਲੀ ਹੈ ਕੀ, ਇਸ ਦੀਆਂ ਕੀ ਵਿਸ਼ੇਸ਼ਤਾਵਾਂ ਨੇ ਜਾਂ ਇਸ ਦੇ ਕੀ ਲੱਛਣ ਨੇ, ਜਾਂ ਇਸ 'ਤੇ ਵਿਸਤ੍ਰਿਤ ਨੋਟ ਲਿਖੋ, ਇਸ ਦੇ ਗੁਣ ਔਗਣ ਲਿਖੋ, ਠੀਕ ਹੈ, ਇਸ ਦੇ ਲਾਭ ਤੇ ਹਾਨੀਆਂ ਲਿਖੋ ਤੇ ਐਵੇਂ ਜਗੀਰਦਾਰੀ ਪ੍ਰਣਾਲੀ। ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਲੌਂਗ ਕੁਐਸਚਨ ਦੇ ਲਈ ਕੀ ਕਰਨਾ? ਜਾਣ ਪਛਾਣ। ਸਭ ਤੋਂ ਪਹਿਲਾਂ ਹੈਡਿੰਗ ਕੀ ਕਰਨਾ? ਜਾਣ ਪਛਾਣ, ਜਿਹਦੇ ਵਿੱਚ ਆਪਾਂ ਲਿਖਾਂਗੇ ਕਿ ਮਨਸਬਦਾਰੀ ਪ੍ਰਣਾਲੀ ਹੈ ਕੀ। ਹਾਂਜੀ, ਮਨਸਬ ਜਿਹੜੇ ਅਰਬੀ ਭਾਸ਼ਾ ਦਾ ਸ਼ਬਦ ਹੈ, ਮਨਸਬ ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਸ਼ਬਦੀ ਅਰਥ ਕੀ ਹੈ? ਪਦਵੀ ਜਾਂ ਨਿਸ਼ਚਿਤ ਕਰਨਾ, ਮਤਲਬ ਕਿ ਪਦਵੀ ਜਾਂ ਕੋਈ ਅਹੁਦਾ ਨਿਸ਼ਚਿਤ ਕਰਨਾ, ਉਹਦਾ ਸ਼ਬਦੀ ਅਰਥ ਹੈਗਾ ਮਨਸਬ ਦਾ। ਪਰੰਤੂ ਮੁਗਲ ਕਾਲ ਦੇ ਵਿੱਚ ਜਿਹੜੇ ਇਤਿਹਾਸ ਦੇ ਵਿੱਚ ਮਨਸਬਦਾਰੀ ਤੋਂ ਭਾਵ ਕੀ ਹੈ? ਕਰਮਚਾਰੀ ਜਾਂ ਸੈਨਿਕ ਜਾਂ ਨਾਗਰਿਕਾਂ ਤੋਂ ਹੈ, ਜੋ ਪ੍ਰਸ਼ਾਸਨ ਚਲਾਉਣ ਦੇ ਵਿੱਚ ਸਮਰਾਟ ਦੀ ਸਹਾਇਤਾ ਕਰਦੇ ਨੇ। ਹਾਂਜੀ, ਮੁਗਲ ਕਾਲ ਦੇ ਵਿੱਚ ਸ਼ਬਦੀ ਅਰਥ ਤਾਂ ਆਪਾਂ ਨੇ ਦੇਖ ਲਿਆ ਇਹਦਾ, ਬਟ ਮੁਗਲ ਕਾਲ ਦੇ ਵਿੱਚ ਮਨਸਬਦਾਰੀ ਤੋਂ ਕੀ ਭਾਵ ਹੈ? ਮਨਸਬਦਾਰੀ ਤੋਂ ਭਾਵ ਹੈਗਾ ਕਰਮਚਾਰੀ ਜਾਂ ਸੈਨਿਕ ਜਾਂ ਨਾਗਰਿਕ ਤੋਂ ਹੈ, ਜਿਹੜੇ ਕਿ ਜਿਹੜਾ ਮੁਗਲ ਸਮਰਾਟ ਹੁੰਦਾ ਸੀ ਉਹਨੂੰ ਸ਼ਾਸਨ ਚਲਾਉਣ ਦੇ ਵਿੱਚ ਸਹਾਇਤਾ ਕਰਦੇ ਸੀ ਇਹ, ਠੀਕ ਹੈ। ਤੇ 1571 ਈਸਵੀ ਦੇ ਵਿੱਚ ਅਕਬਰ ਨੇ ਮੀਰ ਬਖਸ਼ੀ ਸ਼ਾਹਬਾਜ਼ ਖਾਂ ਦੀ ਹੈਲਪ ਦੇ ਨਾਲ ਸੈਨਿਕ ਤੇ ਅਸੈਨਿਕ ਨੌਕਰੀਆਂ ਦੀ ਇੱਕ ਨਵੀਂ ਪ੍ਰਣਾਲੀ ਸ਼ੁਰੂ ਕੀਤੀ, ਜਿਸ ਨੂੰ ਕੀ ਕਹਿੰਦੇ ਨੇ? ਮਨਸਬਦਾਰੀ ਪ੍ਰਣਾਲੀ। ਮੀਨਸ ਮਨਸਬਦਾਰੀ ਪ੍ਰਣਾਲੀ ਕਿਹਨੇ ਸ਼ੁਰੂ ਕੀਤੀ ਸੀ? ਅਕਬਰ ਨੇ ਕੀਤੀ ਸੀ, ਠੀਕ ਹੈ, ਤੇ ਮੀਰ ਬਖਸ਼ੀ ਸ਼ਾਹਬਾਜ਼ ਖਾਂ ਦੀ ਹੈਲਪ ਦੇ ਨਾਲ, ਜਿਹਦੇ ਵਿੱਚੋਂ ਉਹ ਸੈਨਿਕ ਤੇ ਅਸੈਨਿਕ ਦੋਨੇ ਤਰੀਕੇ ਦੀਆਂ ਨੌਕਰੀਆਂ ਹੁੰਦੀਆਂ ਸੀ। ਹਾਂਜੀ, ਮਨਸਬਦਾਰੀ ਪ੍ਰਣਾਲੀ ਦਾ ਹੁਣ ਵਿਸ਼ੇਸ਼ਤਾਵਾਂ। ਪਹਿਲਾਂ ਕੀ ਆ ਜਾਊਗਾ? ਮਨਸਬਦਾਰਾਂ ਦੇ ਨਿਯੁਕਤੀ, ਤਰੱਕੀ ਅਤੇ ਪਦਵੀ ਤੋਂ ਮੁਕਤੀ, ਠੀਕ ਹੈ। ਹਾਂਜੀ, ਮਨਸਬਦਾਰਾਂ ਦੀ ਭਰਤੀ ਆਪ ਸਮਰਾਟ, ਸਮਰਾਟ ਕੌਣ? ਬਾਦਸ਼ਾਹ, ਬਾਦਸ਼ਾਹ ਦੁਆਰਾ ਕੀਤੀ ਜਾਂਦੀ ਸੀ, ਠੀਕ ਹੈ। ਖੁਦ ਬਾਦਸ਼ਾਹ ਉਹਨਾਂ ਦੀ ਭਰਤੀ ਕਰਦਾ ਸੀ, ਨਿਯੁਕਤੀ ਕਰਦਾ ਸੀ। ਤੇ ਉਹਨਾਂ ਦੀ ਨਿਯੁਕਤੀ ਕਾਹਦੇ ਆਧਾਰ 'ਤੇ ਹੁੰਦੀ ਸੀ? ਮਨਸਬਦਾਰਾਂ ਦੀ ਯੋਗਤਾ ਦੇ ਆਧਾਰ 'ਤੇ, ਉਹਨਾਂ ਦੀ ਅਬਿਲਿਟੀ ਦੇ ਆਧਾਰ 'ਤੇ, ਉਹਨਾਂ ਦੀ ਯੋਗਤਾ ਦੇ ਆਧਾਰ 'ਤੇ, ਠੀਕ ਹੈ, ਜਿਹੜੀ ਕਿ ਉਹਨਾਂ ਦੀ ਮਨਸਬਦਾਰਾਂ ਦੀ ਨਿਯੁਕਤੀ ਹੁੰਦੀ ਸੀ। ਤੇ ਭਰਤੀ ਹੋਣ ਵਾਲੇ ਜਿਹੜੇ ਵਿਅਕਤੀ ਨੂੰ ਮੀਰ ਬਖਸ਼ੀ ਕੋਲ ਲਿਜਾਇਆ ਜਾਂਦਾ ਸੀ ਤੇ ਫਿਰ ਮੀਰ ਬਖਸ਼ੀ ਜਿਹੜੇ ਕਿ ਉਹਨੂੰ ਬਾਦਸ਼ਾਹ ਦੇ ਸਾਹਮਣੇ ਪੇਸ਼ ਕਰਦਾ ਸੀ। ਮਤਲਬ ਕਿ ਸਭ ਤੋਂ ਪਹਿਲਾਂ ਮੀਰ ਬਖਸ਼ੀ ਕੋਲ ਸਿਫਾਰਸ਼ ਜਾਂਦੀ ਸੀ, ਫਿਰ ਮੀਰ ਬਖਸ਼ੀ ਜਿਹੜੇ ਕਿ ਬਾਦਸ਼ਾਹ ਕੋਲ ਲੈ ਕੇ ਜਾਂਦੇ ਸੀ, ਫਿਰ ਬਾਦਸ਼ਾਹ ਜਿਹੜੀ ਕਿ ਉਹਦੇ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਉਸ ਵਿਅਕਤੀ ਨੂੰ ਮਨਸਬਦਾਰ ਜਿਹੜੀ ਕਿ ਨਿਯੁਕਤ ਕਰ ਦਿੰਦਾ ਸੀ। ਤਾਂ ਨਿਯੁਕਤੀ ਹੋਣ 'ਤੇ ਉਸ ਦਾ ਨਾਂ ਸਰਕਾਰੀ ਰਜਿਸਟਰਾਂ ਦੇ ਵਿੱਚ ਦਰਜ ਕਰ ਲਿਆ ਜਾਂਦਾ ਸੀ ਤੇ ਫਿਰ ਮਨਸਬਦਾਰਾਂ ਦੀ ਤਰੱਕੀ ਵੀ ਕੀਤੀ ਜਾਂਦੀ ਸੀ, ਉਹਨਾਂ ਨੂੰ ਪ੍ਰਮੋਸ਼ਨ ਵੀ ਦਿੱਤੀ ਜਾਂਦੀ ਸੀ। ਬਟ ਇਹ ਕਿਹਦੇ 'ਤੇ ਡਿਪੈਂਡ ਕਰਦੀ ਸੀ? ਬਾਦਸ਼ਾਹ ਦੀ ਇੱਛਾ 'ਤੇ, ਸਮਰਾਟ ਦੀ ਇੱਛਾ 'ਤੇ, ਤੇ ਵੀ ਜਦੋਂ ਚਾਹੇ ਉਹ ਕਿਸੇ ਨੂੰ ਪ੍ਰਮੋਸ਼ਨ ਦੇ ਸਕਦਾ ਸੀ ਤੇ ਸਮਰਾਟ ਜਿਸ ਵੀ ਮਨਸਬਦਾਰ ਨੂੰ ਚਾਹੇ ਉਸ ਨੂੰ ਅਹੁਦੇ ਤੋਂ ਹਟਾ ਵੀ ਸਕਦਾ ਸੀ। ਅੱਗੇ ਆ ਜਾਊਗਾ ਮਨਸਬਦਾਰਾਂ ਦੀਆਂ ਸ਼੍ਰੇਣੀਆਂ। ਹਾਂਜੀ, ਅਕਬਰ ਦੇ ਸਮੇਂ ਤੋਂ ਸਭ ਤੋਂ ਛੋਟਾ ਮਨਸਬਦਾਰ ਸੀ ਉਹ 10 ਤੇ ਸਭ ਤੋਂ ਵੱਡਾ ਮਨਸਬਦਾਰ ਸੀ 10,000। ਸਭ ਤੋਂ ਛੋਟਾ 10 ਤੇ ਸਭ ਤੋਂ ਵੱਡਾ 10,000 ਦਾ ਸੀ। ਤੇ ਅਕਬਰ ਦੇ ਸ਼ਾਸਨ ਕਾਲ ਦੇ ਆਖਰੀ ਵਿੱਚ ਮਨਸਬਦਾਰਾਂ ਦਾ ਅਹੁਦਾ ਜਿਹੜੀ ਕਿ 12,000 ਤੱਕ ਪਹੁੰਚ ਗਿਆ। ਮਨਸਬਦਾਰ ਦੇ, ਮਤਲਬ ਕਿ ਅਕਬਰ ਦੇ ਸਮੇਂ ਦੇ ਆਖਰੀ ਸਾਲਾਂ ਦੇ ਵਿੱਚ ਇਹਨਾਂ ਦੀ ਗਿਣਤੀ ਕਿੰਨੀ ਹੋ ਗਈ ਸੀ? 12,000। ਤੇ ਅਕਬਰ ਦੇ ਸ਼ਾਸਨਕਾਲ ਦੇ ਵਿੱਚ ਅਮੀਰਾਂ ਤੇ ਸਰਦਾਰਾਂ ਨੂੰ 7000 ਦਾ ਮਨਸਬਦਾਰ ਬਣਾਇਆ ਜਾਂਦਾ ਸੀ। ਠੀਕ ਹੈ, ਅਮੀਰਾਂ ਤੇ ਸਰਦਾਰਾਂ ਨੂੰ 7000 ਦਾ ਮਨਸਬ ਦਿੱਤਾ ਜਾਂਦਾ ਸੀ ਤੇ ਉਸਦੇ ਜਿਹੜੇ ਉੱਤਰਾਧਿਕਾਰੀ ਹੁੰਦੇ ਸੀ, ਉਹਨਾਂ ਦੇ ਅਧੀਨ ਮਨਸਬ 60,000 ਤੱਕ ਪਹੁੰਚ ਗਿਆ ਸੀ ਤੇ ਇਸ ਤੋਂ ਉੱਪਰ ਜਿਹੜੇ ਕਿ ਸ਼ਾਹੀ ਘਰਾਣੇ ਨਾਲ ਸੰਬੰਧਿਤ ਰੱਖੇ ਜਾਂਦੇ ਸੀ। ਅੱਗੇ ਆ ਜਾਊਗਾ ਮਨਸਬਦਾਰਾਂ ਦੀਆਂ ਪਦਵੀਆਂ, ਜਾਂ ਤੁਸੀਂ ਹੈਡਿੰਗ ਦੇ ਸਕਦੇ ਹੋ ਜਾਤ ਤੇ ਸਵਾਰ। ਆਪਣੇ ਸ਼ਾਸਨਕਾਲ ਦੇ ਐਂਡ ਵਾਲੇ ਵਰਿਆਂ ਦੇ ਵਿੱਚ ਅਕਬਰ ਨੇ 5000 ਤੋਂ ਜਿਹੜੇ ਹੇਠਾਂ ਹੁੰਦੇ ਸੀ ਮਨਸਬਾਂ ਲਈ ਦੋ ਪਦਵੀਆਂ ਨਿਯੁਕਤ ਕੀਤੀਆਂ। ਜਿਹੜਿਆਂ ਦੇ 5000 ਤੋਂ ਘੱਟ ਹੁੰਦੇ ਸੀ, ਉਹਨਾਂ ਲਈ ਦੋ ਪਦਵੀਆਂ ਨਿਯੁਕਤ ਕੀਤੀਆਂ, ਇੱਕ ਜਾਤ ਤੇ ਦੂਜੀ ਸਵਾਰ। ਤੇ ਇਹ ਪਦਵੀਆਂ 300 ਜਾਂ ਇਸ ਤੋਂ ਉੱਚੇ ਮਨਸਬਾਂ ਵਾਲੇ ਨੂੰ ਦਿੱਤੀਆਂ ਜਾਂਦੀਆਂ ਸੀ, ਮਤਲਬ ਕਿ 5000 ਤੋਂ ਨੀਚੇ ਬਟ 300 ਤੋਂ ਉੱਪਰ, 5000 ਤੋਂ ਤਾਂ ਹੇਠਾਂ ਵਾਲੇ ਬਟ 300 ਤੋਂ ਉੱਪਰ ਵਾਲੇ ਮਨਸਬਦਾਰਾਂ ਨੂੰ ਜਾਤ ਤੇ ਸਵਾਰ ਦੇ ਵਿੱਚ ਰੱਖਿਆ ਜਾਂਦਾ ਸੀ, ਦੋ ਪਦਵੀਆਂ ਸੀ। ਤਾਂ ਇਹਨਾਂ ਦੇ ਵਿੱਚ ਜਾਤ ਤੋਂ ਭਾਵ ਕੀ ਸੀ? ਸੈਨਿਕ। ਠੀਕ ਹੈ, ਸੈਨਿਕਾਂ ਦੀ ਨਿਸ਼ਚਿਤ ਸੰਖਿਆ। ਜਾਤ ਤੋਂ ਭਾਵ ਕੀ ਸੀ? ਇਹ ਤੁਸੀਂ ਸਿੱਧੇ ਕਹਿ ਸਕਦੇ ਹੋ ਵੀ ਇਤਿਹਾਸਕਾਰਾਂ ਦੇ ਅਨੁਸਾਰ ਜਾਤ ਤੋਂ ਭਾਵ ਸੀ ਸੈਨਿਕਾਂ ਦੀ ਨਿਸ਼ਚਿਤ ਸੰਖਿਆ ਜੋ ਮਨਸਬਦਾਰ ਨੂੰ ਆਪਣੇ ਕੋਲ ਰੱਖਣੀ ਪੈਂਦੀ ਸੀ। ਠੀਕ ਹੈ, ਵੀ ਸੈਨਿਕ ਜਿਹੜੇ ਉਹਨਾਂ ਨੂੰ ਆਪਣੇ ਕੋਲ ਰੱਖਣੇ ਪੈਂਦੇ ਸੀ। ਤੇ ਸਵਾਰ ਤੋਂ ਭਾਵ ਆ ਘੋੜਸਵਾਰਾਂ ਦੀ ਨਿਸ਼ਚਿਤ ਸੰਖਿਆ। ਸਵਾਰ ਤੋਂ ਤਾਂ ਪਤਾ ਹੀ ਲੱਗ ਰਿਹਾ, ਘੋੜਸਵਾਰਾਂ ਦੀ ਨਿਸ਼ਚਿਤ ਸੰਖਿਆ। ਜਾਤ ਤੋਂ ਭਾਵ ਸੀ ਸੈਨਿਕਾਂ ਦੀ ਸੰਖਿਆ ਜਿਹੜੀ ਕਿ ਉਹਨਾਂ ਨੂੰ ਆਪਣੇ ਕੋਲ ਰੱਖਣੀ ਪੈਂਦੀ ਸੀ। ਨੈਕਸਟ, ਹਾਂਜੀ, ਤੇ ਜਾਤ ਜਿਹੜੀ ਪਦਵੀ ਕਿਸੇ ਮਨਸਬਦਾਰ ਦੇ ਘੋੜਸਵਾਰਾਂ ਦੀ ਅਸਲੀ ਸੰਖਿਆ ਜਿਹੜੀ ਕਿ ਨਿਸ਼ਚਿਤ ਕਰਦੀ ਸੀ, ਪਰੰਤੂ ਸਵਾਰ ਆ ਜਿਹੜੀ ਕਿ ਇੱਕ ਪ੍ਰਤਿਸ਼ਠਾ ਦੀ ਪਦਵੀ ਸੀ ਜਿਹੜੀ ਕਿ ਜੋ ਜਾਤ ਦੁਆਰਾ ਸੂਚਿਤ ਘੋੜਸਵਾਰਾਂ ਦੀ ਸੰਖਿਆ ਤੋਂ ਕੁਝ ਵੱਧ। ਇਹ ਤੁਸੀਂ ਰਹਿਣ ਦਿਓ, ਬਸ ਇੱਕੇ ਪੁਆਇੰਟ ਕਰ ਲਓ। ਹਾਂਜੀ, ਅਗਲਾ ਪੁਆਇੰਟ ਆ ਜਾਊਗਾ ਮਨਸਬਦਾਰਾਂ ਦੀ ਤਨਖਾਹ। ਸਰਦਾਰਾਂ ਨੂੰ ਜਿਹੜੀ ਕਿ ਰਾਜ ਦੇ ਵੱਲੋਂ ਜਿਹੜੀ ਤਨਖਾਹ ਦਿੱਤੀ ਜਾਂਦੀ ਸੀ ਜਾਂ ਉਹਨਾਂ ਨੂੰ ਕੁਝ ਪ੍ਰਦੇਸ਼ਾਂ ਦਾ ਭੂਮੀ ਟੈਕਸ ਇਕੱਠਾ ਕਰਨ ਦਾ ਅਧਿਕਾਰ ਦਿੱਤਾ ਜਾਂਦਾ ਸੀ। ਭੂਮੀ ਕਰ, ਕਰ ਕੀ ਹੋ ਗਿਆ? ਟੈਕਸ ਇਕੱਠਾ ਕਰਨ ਦਾ ਅਧਿਕਾਰ ਦਿੱਤਾ ਜਾਂਦਾ ਸੀ, ਪਰੰਤੂ ਜਿਹੜੇ ਕਿ ਰਾਜ ਦੁਆਰਾ ਨਿਸ਼ਚਿਤ ਕੀਤੇ ਗਏ ਭੂਮੀ ਟੈਕਸ ਤੋਂ ਵੱਧ ਭੂਮੀ ਕਰ ਨਹੀਂ ਵਸੂਲ ਕਰ ਸਕਦੇ ਸੀ। ਮਤਲਬ ਕਿ ਮਨਸਬਦਾਰਾਂ ਨੂੰ ਰਾਜ ਦੇ ਵੱਲੋਂ ਤਨਖਾਹ ਦਿੱਤੀ ਜਾਂਦੀ ਸੀ ਜਾਂ ਕੀ ਹੁੰਦਾ ਸੀ, ਉਹਨਾਂ ਨੂੰ ਕਿਸੇ ਵੀ ਇਲਾਕੇ ਦਾ ਕਹਿ ਦਿੰਦੇ ਸੀ ਵੀ ਇਸ ਇਲਾਕੇ ਦਾ ਤੁਸੀਂ ਭੂਮੀ ਕਰ ਇਕੱਠਾ ਕਰ ਸਕਦੇ ਹੋ, ਉਹ ਅਧਿਕਾਰ ਸੀ। ਪਰ ਜਿੰਨਾ ਵੀ ਰਾਜ ਨਿਸ਼ਚਿਤ ਕਰਦਾ ਸੀ, ਉਸ ਤੋਂ ਵੱਧ ਰਕਮ ਨਹੀਂ ਉਹ ਲੈ ਸਕਦੇ ਸੀ। ਜਿੰਨੀ ਵੀ ਸਰਕਾਰ ਵੱਲੋਂ ਬਾਦਸ਼ਾਹ ਦੁਆਰਾ ਕਹੀ ਜਾਂਦੀ ਸੀ ਵੀ ਇਸ ਇਲਾਕੇ ਦੇ ਵਿੱਚੋਂ ਇੰਨਾ ਹੀ ਭੂਮੀ ਟੈਕਸ ਇਕੱਠਾ ਕਰਨਾ, ਉਨਾ ਹੀ ਕਰ ਸਕਦੇ ਸੀ, ਵਾਧੂ ਨਹੀਂ ਕਰ ਸਕਦੇ ਸੀ। ਠੀਕ ਹੈ, ਇਹ ਲਾਈਨ ਇਹ ਲਿਖੀ ਹੋਈ ਆ। ਤੇ ਮਨਸਬਦਾਰਾਂ ਦੀ ਤਨਖਾਹ ਜਿਹੜੀ ਆ, ਉਹਨਾਂ ਦੀ ਪੇ ਆ, ਉਹਨਾਂ ਦੀਆਂ ਸ਼੍ਰੇਣੀਆਂ 'ਤੇ ਡਿਪੈਂਡ ਕਰਦੀ ਸੀ। ਮਤਲਬ ਕਿ ਕੋਈ 5000 ਵਾਲਾ, ਕੋਈ 10,000 ਵਾਲਾ, ਉਹਨਾਂ ਦੇ ਅਕੋਰਡਿੰਗ ਹੀ ਉਹਨਾਂ ਦੀ ਪੇ ਨਿਸ਼ਚਿਤ ਸੀ। ਤੇ ਇਸ ਤਨਖਾਹ ਦੇ ਵਿੱਚੋਂ ਮਨਸਬਦਾਰਾਂ ਨੂੰ ਆਪਣੇ ਅਧੀਨ ਘੋੜਸਵਾਰ ਅਤੇ ਘੋੜਿਆਂ ਦਾ ਖਰਚ ਵੀ ਚੱਕਣਾ ਪੈਂਦਾ ਸੀ ਤੇ ਬਾਦਸ਼ਾਹ ਨੂੰ ਕਈ ਤਰ੍ਹਾਂ ਦੀਆਂ ਭੇਟਾਂ ਵੀ ਦੇਣੀਆਂ ਪੈਂਦੀਆਂ ਸੀ। ਤੇ ਜਿਵੇਂ ਰਾਈਟਰ ਦੇ ਅਨੁਸਾਰ, ਠੀਕ ਹੈ, ਤੁਸੀਂ ਕਹਿ ਸਕਦੇ ਹੋ ਇਤਿਹਾਸਕਾਰ ਦੇ ਅਨੁਸਾਰ, ਅਗਰ ਤਾਂ ਤੁਹਾਨੂੰ ਰਾਈਟਰ ਨੇਮ ਯਾਦ ਨਹੀਂ, ਨਹੀਂ ਤੁਸੀਂ ਸਿੱਧੇ ਕਹਿ ਸਕਦੇ ਹੁੰਦੇ ਹੋ ਕਿ ਇਤਿਹਾਸਕਾਰ ਦੇ ਅਨੁਸਾਰ ਮਨਸਬਦਾਰਾਂ ਦੀਆਂ ਤਨਖਾਹਾਂ ਕਾਫੀ ਜ਼ਿਆਦਾ ਸੀ ਤੇ ਉਹਨਾਂ ਕੋਲ ਆਪਣੇ ਅਧੀਨ ਘੋੜਿਆਂ ਤੇ ਸੈਨਿਕਾਂ ਦਾ ਖਰਚਾ ਕੱਢ ਕੇ ਵੀ ਕਾਫੀ ਧਨ ਬਚ ਜਾਂਦਾ ਸੀ।
ਮਤਲਬ ਕਿ ਇੱਕ ਜਿਹੜਾ ਮਨਸਬਦਾਰ ਹੁੰਦਾ ਸੀ, ਉਹਨੂੰ ਘੋੜੇ ਰੱਖਣੇ ਪੈਂਦੇ ਸੀ ਅਤੇ ਘੋੜਸਵਾਰ ਰੱਖਣੇ ਪੈਂਦੇ ਸੀ। ਉਹ ਚੀਜ਼ਾਂ ਵੀ ਰੱਖ ਕੇ ਵੀ ਉਹਦੇ ਕੋਲ ਕਾਫੀ ਜਿਹੜੇ ਕਿ ਖਰਚਾ ਬਚ ਜਾਂਦਾ ਸੀ ਧਨ, ਅਤੇ ਇਸੇ ਕਰਕੇ ਉਹ ਭੋਗ ਵਿਲਾਸਤਾ ਵਾਲਾ ਜੀਵਨ ਬਤੀਤ ਕਰਦੇ ਸੀ ਅਤੇ ਸ਼ਾਨ ਸ਼ੌਕਤ ਦੇ ਨਾਲ ਰਹਿੰਦੇ ਸੀ। ਹਾਂਜੀ, ਇਸ ਤੋਂ ਇਲਾਵਾ ਮਨਸਬਦਾਰਾਂ 'ਤੇ ਰੋਕ ਕੀ ਕੀ ਸੀ? ਸਭ ਤੋਂ ਪਹਿਲਾਂ ਸਟੂਡੈਂਟਸ ਤੁਸੀਂ ਪੁਆਇੰਟ ਯਾਦ ਕਰਨੇ ਹੁੰਦੇ ਨੇ, ਠੀਕ ਹੈ। ਜਿਹੜਾ ਵੀ ਲੌਂਗ ਕੁਐਸਚਨ ਯਾਦ ਕਰੋ, ਸਭ ਤੋਂ ਪਹਿਲਾਂ ਉਹਦੇ ਪੁਆਇੰਟਸ ਜਿੰਨੇ ਵੀ ਹੈਡਿੰਗ ਨੇ, ਉਹ ਸਾਰਿਆਂ ਨੂੰ ਯਾਦ ਕਰੋ। ਜਿਵੇਂ ਪਹਿਲਾਂ ਮਨਸਬਦਾਰਾਂ ਦੀ ਨਿਯੁਕਤੀ, ਤਰੱਕੀ ਅਤੇ ਪਦਵੀ ਤੋਂ ਮੁਕਤੀ, ਉਸ ਤੋਂ ਬਾਅਦ ਮਨਸਬਦਾਰਾਂ ਦੀਆਂ ਸ਼੍ਰੇਣੀਆਂ, ਫਿਰ ਮਨਸਬਦਾਰਾਂ ਦੀਆਂ ਪਦਵੀਆਂ, ਉਸ ਤੋਂ ਬਾਅਦ ਮਨਸਬਦਾਰਾਂ ਦੀ ਤਨਖਾਹ ਅਤੇ ਮਨਸਬਦਾਰਾਂ 'ਤੇ ਰੋਕਾਂ। ਹਾਂਜੀ, ਮਨਸਬਦਾਰਾਂ 'ਤੇ ਰੋਕ ਕਿਹੜੀ ਕਿਹੜੀ ਸੀ? ਮਨਸਬਦਾਰਾਂ ਦੀ ਮੌਤ ਮਗਰੋਂ ਉਹਨਾਂ ਦੀ ਸੰਪਤੀ ਜ਼ਬਤ ਕਰ ਲਈ ਜਾਂਦੀ ਸੀ ਅਤੇ ਮਨਸਬਦਾਰਾਂ ਦਾ ਸਮੇਂ-ਸਮੇਂ 'ਤੇ ਤਬਾਦਲਾ ਕਰ ਦਿੱਤਾ ਜਾਂਦਾ ਸੀ। ਅਤੇ ਮੁਗਲ ਸਮਰਾਟ ਜਾਂ ਮੁਗਲ ਸਾਮਰਾਜ ਦੇ ਜਿਹੜੇ ਕਿ ਜਾਸੂਸੀ ਵਿਭਾਗ ਦੇ ਜਿਹੜੇ ਅਧਿਕਾਰੀ ਸੀ, ਉਹ ਸਮਰਾਟ ਨੂੰ ਮਨਸਬਦਾਰਾਂ ਸੰਬੰਧੀ, ਉਹਨਾਂ ਦੇ ਕਾਰਜਾਂ ਸੰਬੰਧੀ ਪੂਰੀ ਜਾਣਕਾਰੀ ਦਿੰਦੇ ਸੀ, ਜਿਸ ਕਰਕੇ ਉਹਨਾਂ 'ਤੇ ਇੱਕ ਚੀਜ਼ ਰੋਕ ਸੀ। ਅਤੇ ਜਿਹੜੀ ਉਹਨਾਂ ਦੀ ਇਹ ਵੀ ਰੋਕ ਸੀ ਕਿ ਉਹਨਾਂ ਦੀ ਟਰਾਂਸਫਰ ਹੋ ਸਕਦੀ ਹੈ ਇੱਕ ਥਾਂ ਤੋਂ ਦੂਜੀ ਥਾਂ 'ਤੇ, ਤਾਂ ਕਰਕੇ ਜਿਹੜੇ ਕਿ ਉਹ ਜ਼ਿਆਦਾਤਰ ਇਮਾਨਦਾਰ ਰਹਿਣ, ਇਸ ਲਈ ਉਹਨਾਂ ਦੀ ਜਿਹੜੀ ਕਿ ਟਰਾਂਸਫਰ ਕਰ ਦਿੱਤੀ ਜਾਂਦੀ ਸੀ। ਅਤੇ ਮਨਸਬਦਾਰਾਂ ਦੀ ਮੌਤ ਤੋਂ ਮਗਰੋਂ ਉਹਨਾਂ ਦੀ ਸੰਪਤੀ ਵੀ ਜ਼ਬਤ ਕਰ ਲਈ ਜਾਂਦੀ ਸੀ, ਤਾਂ ਕਿ ਉਹਨਾਂ ਨੂੰ ਇਹ ਨਾ ਲੱਗੇ ਵੀ ਜਿੰਨੀ ਵੀ ਸੰਪਤੀ ਉਹ ਕਮਾ ਲੈਣਗੇ, ਉਹ ਉਹਨਾਂ ਦੀ ਹੋਊਗੀ। ਨਹੀਂ, ਅਗਰ ਡੈਥ ਹੋ ਜਾਂਦੀ ਸੀ ਤਾਂ ਉਸ ਤੋਂ ਬਾਅਦ ਉਹਨਾਂ ਦੀ ਸਾਰੀ ਸੰਪਤੀ ਜ਼ਬਤ ਕਰ ਲਈ ਜਾਂਦੀ ਸੀ। ਇਹ ਉਹਨਾਂ 'ਤੇ ਰੋਕਾਂ ਸੀ। ਅਤੇ ਉਹਨਾਂ ਦੇ ਘੋੜਿਆਂ ਨੂੰ ਚਾਰਾ ਨਹੀਂ ਆਇਆ, ਇਹ ਸਟੂਡੈਂਟਸ ਦਾਗ ਆ, ਠੀਕ ਹੈ, ਵੀ ਦਾਗ 'ਤੇ ਹੁਲੀਆ। ਉਹਨਾਂ ਦੇ ਘੋੜਿਆਂ 'ਤੇ ਦਾਗ ਲਗਾਇਆ ਜਾਂਦਾ ਸੀ, ਇੱਕ ਚਿੰਨ੍ਹ ਲਗਾਇਆ ਜਾਂਦਾ ਸੀ ਅਤੇ ਉਹਨਾਂ ਦੇ ਸੈਨਿਕਾਂ ਦਾ ਹੁਲੀਆ ਜਿਹੜੇ ਕਿ ਸਾਰਾ ਰਿਕਾਰਡ ਕਰ ਲਿਆ ਜਾਂਦਾ ਸੀ। ਅਤੇ ਇਹ ਤਾਂ ਕਰਕੇ ਕੀਤਾ ਜਾਂਦਾ ਸੀ ਤਾਂ ਕਿ ਕੋਈ ਵੀ ਮਨਸਬਦਾਰ ਬੇਈਮਾਨੀ ਨਾ ਕਰ ਸਕੇ, ਵੀ ਜਿਹੜੇ ਘੋੜੇ ਨੇ ਜਿਨ੍ਹਾਂ 'ਤੇ ਨਿਸ਼ਾਨ ਲੱਗੇ ਹੋਏ ਨੇ, ਉਹੀ ਉਹਨਾਂ ਦੇ ਹੋਣਗੇ, ਬਾਕੀ ਨਹੀਂ। ਅਤੇ ਕੇਵਲ ਨਿਸ਼ਚਿਤ ਸੈਨਿਕ ਅਤੇ ਘੋੜਸਵਾਰਾਂ ਦੀ ਸੰਖਿਆ ਹੀ ਆਪਣੇ ਕੋਲ ਰੱਖਣ। ਇਹ ਉਹਨਾਂ 'ਤੇ ਰੋਕਾਂ ਸੀ, ਬੰਦਸ਼ਾਂ ਸੀ। ਹੁਣ ਆਪਾਂ ਮਨਸਬਦਾਰੀ ਦੇ ਗੁਣ ਕੀ ਨਿਕਲੇ, ਕੀ ਹਾਨੀਆਂ ਨਿਕਲੀਆਂ, ਆਪਾਂ ਇਹ ਕਰਦੇ ਹਾਂ। ਗੁਣ ਅਤੇ ਹਾਨੀਆਂ ਕਰਨ ਤੋਂ ਪਹਿਲਾਂ ਸਟੂਡੈਂਟਸ ਇੱਕ ਵਾਰ ਤੁਸੀਂ ਮਨਸਬਦਾਰੀ ਪ੍ਰਣਾਲੀ ਕੀ ਹੈ ਅਤੇ ਇਹ ਡਾਕਟਰ ਏ ਸੀ ਅਰੋੜਾ ਦੀ ਬੁੱਕ ਦੇ ਵਿੱਚੋਂ ਵੀ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਜਿਹਦੇ ਵਿੱਚ ਦੱਸਿਆ ਹੋਇਆ ਕਿ ਪਦਵੀ ਜਾਂ ਸਥਾਨ ਹੁੰਦਾ। ਇਹ ਨਿਸ਼ਚਿਤ ਕੀ ਕਰਦੇ ਸੀ? ਇੱਕ ਤਾਂ ਮੁਗਲ ਰਾਜ ਦੇ ਵਿੱਚ ਅਧਿਕਾਰੀ ਦਾ ਦਰਜਾ ਨਿਸ਼ਚਿਤ ਕਰਿਆ ਜਾਂਦਾ ਸੀ, ਉਹਦੀ ਪੇ ਅਤੇ ਸ਼ਾਹੀ ਦਰਬਾਰ ਦੇ ਵਿੱਚ ਉਹਦਾ ਸਥਾਨ, ਘੋੜਸਵਾਰ ਅਤੇ ਹਾਥੀਆਂ ਅਤੇ ਛਕੜਿਆਂ ਇਹਨਾਂ ਦੀ ਸੰਖਿਆ ਜਿਹੜੇ ਕਿ ਉਹਨਾਂ ਨੇ ਰੱਖਣੇ ਪੈਂਦੇ ਸੀ। ਤਾਂ ਮਨਸਬਦਾਰੀ ਦੇ ਵਿੱਚ ਕੀ ਸੀ ਵੀ ਕੇਵਲ ਸੈਨਿਕ ਹੀ ਨਹੀਂ, ਸਗੋਂ ਸਿਵਲ ਅਧਿਕਾਰੀ ਵੀ ਹੁੰਦੇ ਸੀ, ਜਿਹਦੇ ਵਿੱਚ ਆ ਜਾਣਗੇ ਕਵੀ, ਵਿਦਵਾਨ, ਹਕੀਮ, ਪਹਿਲਵਾਨ, ਇਹ ਵੀ ਸਾਰੇ ਹੁੰਦੇ ਸੀ, ਠੀਕ ਹੈ। ਅਤੇ ਅਬੁਲ ਫਜ਼ਲ ਦੀ ਸਭ ਤੋਂ ਛੋਟੀ ਮਨਸਬ ਹੁੰਦੀ ਸੀ। ਸ਼ਾਰਟਲੀ ਇੰਪੋਰਟੈਂਟ ਹੈ ਇਹ ਲਾਈਨ। ਹਾਂਜੀ, ਗੁਣ ਦੇ ਵਿੱਚ ਕੀ ਆ ਜਾਊਗਾ? ਸ਼ਾਸਨ ਪ੍ਰਣਾਲੀ ਦੇ ਵਿੱਚ ਕੁਸ਼ਲ ਸ਼ਾਸਨ ਪ੍ਰਬੰਧ, ਠੀਕ ਹੈ। ਹੈਡਿੰਗ ਕੀ ਕੱਢਣਾ ਤੁਸੀਂ ਗੁਣ ਦੇ ਵਿੱਚ? ਗੁਣ ਲਾਭ, ਕੁਸ਼ਲ ਸ਼ਾਸਨ ਪ੍ਰਬੰਧ, ਕੁਸ਼ਲ ਸ਼ਾਸਨ ਪ੍ਰਬੰਧ। ਹਾਂਜੀ, ਮਨਸਬਦਾਰੀ ਪ੍ਰਣਾਲੀ ਦੇ ਨਾਲ ਜਿਹੜੀ ਕਿ ਸ਼ਾਸਨ ਪ੍ਰਬੰਧ ਵਧੀਆ ਚੱਲ ਗਿਆ। ਮਨਸਬਦਾਰਾਂ ਦੀ ਨਿਯੁਕਤੀ ਕਿਉਂਕਿ ਯੋਗਤਾ ਦੇ ਆਧਾਰ 'ਤੇ ਹੁੰਦੀ ਸੀ, ਇਹ ਨਹੀਂ ਹੁੰਦੀ ਸੀ ਕਿ ਉਹਦੇ ਵਿੱਚੋਂ ਕੋਈ ਵੀ ਵਧੀਆ ਨਾ ਹੋਵੇ, ਕਿਉਂਕਿ ਉਹਨਾਂ ਦੀ ਯੋਗਤਾ ਨੂੰ ਪਰਖ ਕੇ ਹੀ ਉਹਨਾਂ ਨੂੰ ਜਿਹੜੇ ਕਿ ਇਹ ਅਹੁਦਾ ਦਿੱਤਾ ਜਾਂਦਾ ਸੀ। ਅਤੇ ਇਸ ਤੋਂ ਇਲਾਵਾ ਉਹਨਾਂ ਦਾ ਅਹੁਦਾ ਜੱਦੀ ਨਹੀਂ ਹੁੰਦਾ ਸੀ, ਜਿਸ ਕਰਕੇ ਹਮੇਸ਼ਾ ਉਹ ਆਪਣੀ ਜਿਹੜੇ ਕਿ ਵਧੀਆ ਤੋਂ ਵਧੀਆ ਕਾਰਗੁਜ਼ਾਰੀ ਹੀ ਕਰਦੇ ਸੀ। ਅਤੇ ਮੁਗਲ ਸਮਰਾਟ ਨੂੰ ਜਿਹੜੇ ਕਿ ਸਾਮਰਾਜ ਨੂੰ ਬਾਦਸ਼ਾਹ ਨੂੰ ਹਮੇਸ਼ਾ ਸਿਆਣੇ ਤੇ ਯੋਗ ਅਧਿਕਾਰੀਆਂ ਦੀ ਸੇਵਾਵਾਂ ਹੀ ਪ੍ਰਾਪਤ ਹੁੰਦੀਆਂ ਰਹੀਆਂ ਨੇ। ਨੈਕਸਟ ਹੈਡਿੰਗ ਆ ਜਾਊਗਾ ਕਿਸਾਨਾਂ ਦਾ ਘੱਟ ਸ਼ੋਸ਼ਣ। ਅਗਲਾ ਹੈਡਿੰਗ ਕਿਸਾਨਾਂ ਦਾ ਘੱਟ ਸ਼ੋਸ਼ਣ, ਠੀਕ ਹੈ, ਜਾਂ ਕਿਸਾਨਾਂ ਦੇ ਘੱਟ ਸ਼ੋਸ਼ਣ ਦੀ ਸੰਭਾਵਨਾ। ਮਨਸਬਦਾਰਾਂ ਨੂੰ ਨਗਦ ਪੇ ਹੁੰਦੀ ਸੀ ਜਾਂ ਨਿਸ਼ਚਿਤ ਪ੍ਰਦੇਸ਼ ਦਾ ਜਿਹੜੀ ਕਿ ਭੂਮੀ ਕਰ ਇਕੱਠਾ ਕਰਨ ਦਾ ਅਧਿਕਾਰ ਹੁੰਦਾ ਸੀ, ਇਹੀ ਉਹਨਾਂ ਦੀ ਪੇ ਹੁੰਦੀ ਸੀ, ਜਿਸ ਕਰਕੇ ਉਹ ਕਿਸਾਨਾਂ ਦਾ ਸ਼ੋਸ਼ਣ ਘੱਟ ਕਰਦੇ ਸੀ। ਕਿਸਾਨਾਂ ਦੇ ਸ਼ੋਸ਼ਣ ਘੱਟ ਕਰਨ ਦੀ ਸੰਭਾਵਨਾ ਸੀ ਵੀ ਉਹ ਹੁਣ ਕਿਉਂਕਿ ਉਹਨਾਂ ਦੀ ਪੇ ਜ਼ਿਆਦਾ ਆ ਤਾਂ ਉਹ ਰਿਸ਼ਵਤ ਨਹੀਂ ਲੈਣਗੇ, ਇਹ ਚੀਜ਼ ਸੋਚ ਕੇ ਜਿਹੜੇ ਕਿ ਉਹਨਾਂ ਦੀ ਪੇ ਪਹਿਲਾਂ ਹੀ ਵਧੀਆ ਕੀਤੀ ਹੋਈ ਸੀ। ਤਾਂ ਅਗਲਾ ਹੈਡਿੰਗ, ਪਹਿਲਾਂ ਤਾਂ ਕੁਸ਼ਲ ਸ਼ਾਸਨ ਪ੍ਰਬੰਧ, ਦੂਜਾ ਹੈਡਿੰਗ ਕਿਸਾਨਾਂ ਦਾ ਸ਼ੋਸ਼ਣ ਘੱਟ ਜਾਂ ਘੱਟ ਸ਼ੋਸ਼ਣ ਕਿਸਾਨਾਂ ਦਾ, ਠੀਕ ਹੈ। ਅਗਲਾ ਆ ਜਾਊਗਾ ਬਾਦਸ਼ਾਹ ਪ੍ਰਤੀ ਵਫਾਦਾਰ। ਹਾਂਜੀ, ਮਨਸਬਦਾਰ ਆਮ ਤੌਰ 'ਤੇ ਬਾਦਸ਼ਾਹ ਪ੍ਰਤੀ ਵਫਾਦਾਰ ਹੁੰਦੇ ਸੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਸੀ ਕਿ ਉਹਨਾਂ ਦੀ ਤਰੱਕੀ ਬਾਦਸ਼ਾਹ ਦੀ ਇੱਛਾ 'ਤੇ ਡਿਪੈਂਡ ਹੈ, ਜਿਸ ਕਰਕੇ ਉਹ ਹਮੇਸ਼ਾ ਬਾਦਸ਼ਾਹ ਦੇ ਕਿਰਪਾ ਪਾਤਰ ਬਣ ਕੇ ਹੀ ਰਹਿੰਦੇ ਸੀ। ਅਤੇ ਅੱਗੇ ਧਨ ਅਤੇ ਸਮੇਂ ਦੀ ਬੱਚਤ, ਚੌਥਾ ਹੈਡਿੰਗ। ਇਸ ਪ੍ਰਣਾਲੀ ਦੇ ਰਾਹੀਂ ਦੇਸ਼ ਦੇ ਹਰ ਇੱਕ ਹਿੱਸੇ ਦੇ ਵਿੱਚੋਂ ਸੈਨਿਕ ਆ ਜਿਹੜੇ ਕਿ ਆਸਾਨੀ ਨਾਲ ਮਿਲ ਜਾਂਦੇ ਸੀ ਅਤੇ ਬਿਨਾਂ ਕਿਸੇ ਝੰਜਟ ਦੇ, ਜਿਸ ਕਰਕੇ ਜਿਹੜੇ ਕਿ ਧਨ ਅਤੇ ਸਮੇਂ ਦੀ ਬੱਚਤ ਹੋਈ। ਅੱਗੇ ਹੈਗਾ ਇੱਕੋ ਸਮੇਂ ਸੈਨਿਕ ਅਤੇ ਅਸੈਨਿਕ ਕੰਮ। ਇਸ ਪ੍ਰਣਾਲੀ ਦੇ ਰਾਹੀਂ ਸਰਕਾਰੀ ਕਰਮਚਾਰੀ ਇੱਕੋ ਸਮੇਂ ਸੈਨਿਕ ਅਤੇ ਅਸੈਨਿਕ ਦੋਨੋਂ ਪ੍ਰਕਾਰ ਦੇ ਕੰਮ ਕਰਦੇ ਸੀ, ਜਿਹਦੇ ਨਾਲ ਖਰਚ ਦੀ ਬੱਚਤ ਹੋਈ ਅਤੇ ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਇਹ ਪ੍ਰਣਾਲੀ ਘੱਟ ਖਰਚੀਲੀ ਸਾਬਤ ਹੋਈ। ਘੱਟ ਖਰਚੀਲੀ ਵੀ ਤੁਸੀਂ ਹੈਡਿੰਗ ਕੱਢ ਸਕਦੇ ਹੋ। ਅੱਗੇ ਇਹਦੇ ਦੋਸ਼ ਕੀ ਸੀ? ਪਹਿਲਾ ਕੀ ਆ ਜਾਊਗਾ? ਧੋਖਾਧੜੀ। ਹਾਂਜੀ, ਮਨਸਬਦਾਰ ਸਰਕਾਰ ਨੂੰ ਧੋਖਾ ਦੇਣ ਦਾ ਯਤਨ ਕਰਦੇ ਸੀ, ਕਿਉਂਕਿ ਉਹ ਘੋੜਸਵਾਰਾਂ ਦੀ ਨਿਸ਼ਚਿਤ ਸੰਖਿਆ ਤੋਂ ਘੱਟ ਸੰਖਿਆ ਰੱਖਦੇ ਸੀ। ਮੰਨ ਲਓ ਬਾਦਸ਼ਾਹ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ 5000 ਘੋੜਸਵਾਰ ਰੱਖਣੇ, ਤਾਂ ਉਸ ਤੋਂ ਘੱਟ ਰੱਖਦੇ ਸੀ, 4000 ਦੇ ਵਿੱਚ ਰੱਖਦੇ ਸੀ, ਠੀਕ ਹੈ, ਬਟ ਪੇ ਜਿਹੜੇ ਕਿ ਉਨੀ 5000 ਦੇ ਲੈ ਲੈਂਦੇ ਸੀ। ਤਾਂ ਅਕਬਰ ਨੇ ਇਸ ਬੇਈਮਾਨੀ ਨੂੰ ਦੂਰ ਕਰਨ ਲਈ ਘੋੜਿਆਂ ਨੂੰ ਦਾਗਣ ਅਤੇ ਸੈਨਿਕਾਂ ਦਾ ਹੁਲੀਆ ਦਰਜ ਕਰਨ ਲਈ ਪ੍ਰਥਾਵਾਂ ਚਲਾਈਆਂ ਹੋਈਆਂ ਸੀ, ਪਰੰਤੂ ਫਿਰ ਵੀ ਮਨਸਬਦਾਰ ਜਿਹੜੇ ਕਿ ਆਪਣੀਆਂ ਹੈਬਿਟਸ ਤੋਂ ਬਾਜ਼ ਨਹੀਂ ਆਉਂਦੇ ਸੀ। ਅੱਗੇ ਆ ਜਾਊਗਾ ਦੂਸਰਾ ਹੈਡਿੰਗ, ਕੀ ਬਣਾਵਾਂਗੇ ਆਪਾਂ? ਖਰਚੀਲੀ ਪ੍ਰਣਾਲੀ। ਹਾਂਜੀ, ਮਨਸਬਦਾਰੀ ਪ੍ਰਣਾਲੀ ਬਹੁਤ ਜ਼ਿਆਦਾ ਖਰਚੀਲੀ ਸੀ, ਕਿਉਂਕਿ ਮਨਸਬਦਾਰਾਂ ਨੂੰ ਬਹੁਤ ਭਾਰੀ ਤਨਖਾਹਾਂ ਦਿੱਤੀਆਂ ਜਾਂਦੀਆਂ ਸੀ ਅਤੇ ਉਹ ਇੱਕ ਪਾਸੇ ਤਾਂ ਆਪਣੇ ਫਰਜ਼ਾਂ ਨੂੰ ਚੰਗੀ ਤਰ੍ਹਾਂ ਨਹੀਂ ਸਨ ਨਿਭਾਉਂਦੇ ਅਤੇ ਦੂਜਾ ਉਹ ਆਪਣੇ ਕੀ ਕਰਨ ਲੱਗ ਗਏ ਇਹਦੇ ਨਾਲ, ਜਦੋਂ ਉਹਨਾਂ ਨੂੰ ਪੇ ਜ਼ਿਆਦਾ ਮਿਲਣ ਲੱਗ ਗਈ, ਇੱਕ ਤਾਂ ਉਹ ਆਪਣਾ ਫਰਜ਼ ਵਧੀਆ ਨਹੀਂ ਸੀ ਨਿਭਾਉਂਦੇ, ਦੂਜਾ ਜਿਹੜੇ ਕਿ ਭੋਗ ਵਿਲਾਸ ਦਾ ਜੀਵਨ ਬਤੀਤ ਕਰਨ ਲੱਗ ਗਏ। ਅਤੇ ਔਰੰਗਜ਼ੇਬ ਦੇ ਸਮੇਂ ਮਨਸਬਦਾਰਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਗਈ। ਜਦੋਂ ਉਹਨਾਂ ਦੀ ਜ਼ਿਆਦਾ ਗਿਣਤੀ ਵੱਧ ਗਈ ਤਾਂ ਉਹ ਸਰਕਾਰ ਨੂੰ ਉਹਨਾਂ ਨੂੰ ਦੇਣ ਲਈ ਵੇਤਨ ਕਾਫੀ ਨਹੀਂ ਸੀ, ਨਾ ਹੀ ਧਨ ਸੀ ਅਤੇ ਨਾ ਹੀ ਜਗੀਰਾਂ, ਮਤਲਬ ਕਿ ਪਹਿਲਾਂ ਹੀ ਬਹੁਤ ਜ਼ਿਆਦਾ ਉਹਨਾਂ ਨੂੰ ਦੇ ਦਿੱਤਾ ਜਾਂਦਾ ਸੀ, ਜਿਸ ਕਰਕੇ ਸ਼ਾਹੀ ਖਜ਼ਾਨਾ ਜਿਹੜੇ ਕਿ ਸੰਕਟ ਦੇ ਵਿੱਚ ਚਲਾ ਗਿਆ। ਤੀਜਾ ਦੋਸ਼ ਆ ਜਾਊਗਾ ਇੱਕ ਦੂਜੇ ਦੇ ਸਹਿਯੋਗ ਦੀ ਕਮੀ, ਠੀਕ ਹੈ, ਜਾਂ ਈਰਖਾ। ਮਨਸਬਦਾਰਾਂ ਦੇ ਸੈਨਿਕ ਦੂਸਰੇ ਮਨਸਬਦਾਰਾਂ ਦੇ ਨਾਲ ਜਿਹੜੇ ਕਿ ਲੜਾਈ ਝਗੜੇ, ਲੜਾਈ ਸਮੇਂ ਮਿਲ ਕੇ, ਜਦੋਂ ਲੜਾਈ ਹੁੰਦੀ ਸੀ, ਲੜਾਈ ਝਗੜੇ ਹੁੰਦੇ ਸੀ, ਤਾਂ ਉਸ ਸਮੇਂ ਮਿਲ ਕੇ ਕੰਮ ਨਹੀਂ ਸੀ ਕਰਦੇ, ਕਿਉਂਕਿ ਉਹ ਇੱਕ ਦੂਜੇ ਨਾਲ ਈਰਖਾ ਕਰਦੇ ਸੀ। ਮਤਲਬ ਕਿ ਕੋਈ ਕਹਿੰਦਾ ਸੀ ਵੀ ਇਹ 5000, ਕੋਈ 10,000 ਹੀ ਆ, ਠੀਕ ਹੈ, ਉਹ ਕੋਈ 500। ਉਹਨਾਂ ਦੇ ਵਿੱਚ ਆਪਸ ਦੇ ਵਿੱਚ ਸੈਨਿਕਾਂ 'ਚ ਸਹਿਯੋਗ ਨਹੀਂ ਸੀ, ਉਹਨਾਂ 'ਚ ਈਰਖਾ ਪਾਈ ਜਾਂਦੀ ਸੀ। ਤਾਂ ਇਹ ਵੀ ਮੁਗਲ ਸੈਨਾ ਦੀ ਇੱਕ ਕਮਜ਼ੋਰੀ ਬਣ ਗਈ।
ਤੇ ਕਈ ਲੜਾਈਆਂ ਦੇ ਵਿੱਚ ਉਹਨਾਂ ਦੀ ਹਾਰ ਦਾ ਕਾਰਨ ਬਣੀ ਇਹ। ਚੌਥਾ ਆ ਜਾਊਗਾ, ਜ਼ਬਤੀ ਪ੍ਰਥਾ ਦੇ ਕਾਰਨ ਮਨਸਬਦਾਰ ਆ ਜਿਹੜੇ ਕਿ ਭੋਗ ਵਿਲਾਸੀ ਹੋ ਗਏ। ਭੋਗ ਵਿਲਾਸੀ ਕਿਵੇਂ ਹੋ ਗਏ? ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜਿੰਨਾ ਉਹਨਾਂ ਦਾ ਹੈ ਉਨਾ ਹੀ ਖਾ ਲਈਏ, ਨਹੀਂ ਤਾਂ ਉਸ ਤੋਂ ਬਾਅਦ 'ਚ ਜਿਹੜੇ ਉਹਨਾਂ ਦੀ ਡੈਥ ਹੋ ਜੂਗੀ, ਉਹ ਸਾਰੀ ਚੀਜ਼ ਜ਼ਬਤ ਹੋ ਜੂਗੀ, ਜਿਸ ਕਰਕੇ ਉਹ ਹਮੇਸ਼ਾ ਜਿੰਨੀ ਵੀ ਉਹਨਾਂ ਨੂੰ ਪੇ ਹੁੰਦੀ ਸੀ, ਆਪਣੇ 'ਤੇ ਲੁਟਾ ਦਿੰਦੇ ਸੀ। ਤਾਂ ਭੋਗ ਵਿਲਾਸੀ ਜੀਵਨ ਬਤੀਤ ਕਰਨ ਲੱਗ ਗਏ, ਰੰਗ ਰਲੀਆਂ ਦੇ ਵਿੱਚ ਸ਼ਰਾਬ ਪੀਣ ਸ਼ੁਰੂ ਕਰਤਾ ਉਹਨਾਂ ਨੇ। ਪੰਜਵਾਂ, ਮਨਸਬਦਾਰਾਂ ਨੇ ਆਪਣੇ ਸੈਨਿਕਾਂ ਨੂੰ ਆਪਣੇ ਪਿੱਛੇ ਲਗਾ ਕੇ ਵਿਦਰੋਹ ਕਰਨੇ ਸ਼ੁਰੂ ਕਰਤੇ। ਹਰ ਇੱਕ ਮਨਸਬਦਾਰ ਕੋਲ ਕਾਫੀ ਧਨ ਅਤੇ ਸੈਨਿਕ ਹੁੰਦੇ ਸੀ ਅਤੇ ਸਮਰਾਟ ਦਾ ਉਹਨਾਂ ਦੇ ਸੈਨਿਕਾਂ ਨਾਲ ਸਿੱਧਾ ਸੰਪਰਕ ਨਹੀਂ ਹੁੰਦਾ ਸੀ। ਇਸ ਲਈ ਮਨਸਬਦਾਰ ਕਈ ਵਾਰ ਆਪਣੀ ਸੈਨਾ ਸਹਿਤ ਜਿਹੜੇ ਕਿ ਵਿਦਰੋਹ ਕਰ ਦਿੰਦੇ ਸੀ ਅਤੇ ਜਦੋਂ ਵਿਦਰੋਹ ਕਰ ਦਿੰਦੇ ਸੀ ਅਤੇ ਰਾਜਕੁਮਾਰਾਂ ਕੋਲ ਵੀ ਕਾਫੀ ਵੱਡੀ ਸੈਨਾ ਹੁੰਦੀ ਸੀ ਅਤੇ ਉਹ ਵੀ ਰਾਜ ਗੱਦੀ ਪ੍ਰਾਪਤ ਕਰਨ ਲਈ ਲਾਲਚ ਦੇ ਵਿੱਚ ਲੜਾਈ ਜਾਂ ਵਿਦਰੋਹ ਕਰਨ ਲਈ ਤਿਆਰ ਹੋ ਜਾਂਦੇ ਸੀ। ਇਸ ਤਰ੍ਹਾਂ ਆਪਾਂ ਕਹਿ ਸਕਦੇ ਕਿ ਵੀ ਜਹਾਂਗੀਰ, ਸ਼ਾਹਜਹਾਂ ਅਤੇ ਔਰੰਗਜ਼ੇਬ ਦੇ ਸਮੇਂ ਵਿਦਰੋਹ ਕਾਫੀ ਜ਼ਿਆਦਾ ਹੱਦ ਤੱਕ ਵੱਧ ਗਏ ਸੀ। ਕਿਹਦੇ ਕਰਕੇ? ਮਨਸਬਦਾਰੀ ਪ੍ਰਣਾਲੀ ਕਰਕੇ। ਸੋ ਇਹ ਸੀ ਇਹਦੇ ਗੁਣ, ਲਾਭ ਅਤੇ ਮਨਸਬਦਾਰੀ ਪ੍ਰਣਾਲੀ ਹੈ ਕੀ। ਐਂਡ ਦੇ ਵਿੱਚ ਤੁਸੀਂ ਸਿੱਟਾ ਕੱਢ ਦੇਣਾ, ਠੀਕ ਹੈ। ਸੋ ਇਹ ਲਿਖਿਆ ਹੋਇਆ। ਐਂਡ ਦੇ ਵਿੱਚ ਆਪਾਂ ਕਹਿ ਸਕਦੇ ਕਿ ਅਕਬਰ, ਜਹਾਂਗੀਰ, ਸ਼ਾਹਜਹਾਂ ਦੇ ਸਮੇਂ ਤਾਂ ਇਹ ਪ੍ਰਣਾਲੀ ਵਧੀਆ ਰਹੀ, ਪਰੰਤੂ ਔਰੰਗਜ਼ੇਬ ਤੇ ਉਹਦੇ ਉੱਤਰਾਧਿਕਾਰੀਆਂ ਦੇ ਸ਼ਾਸਨ ਕਾਲ ਦੇ ਵਿੱਚ ਇਹ ਪ੍ਰਣਾਲੀ ਦੋਸ਼ਪੂਰਨ ਸਿੱਧ ਹੁੰਦੀ ਹੈ ਤੇ ਮੁਗਲ ਸਾਮਰਾਜ ਦੇ ਪਤਨ ਦਾ ਇੱਕ ਕਾਰਨ ਵੀ ਬਣਦੀ ਹੈ। ਇਹ ਤਾਂ ਹੋ ਗਈ ਮਨਸਬਦਾਰੀ ਪ੍ਰਣਾਲੀ। ਹੁਣ ਆਪਾਂ ਕਰਾਂਗੇ ਜਗੀਰਦਾਰੀ ਪ੍ਰਣਾਲੀ ਕੀ ਸੀ। ਹਾਂਜੀ, ਜਗੀਰਦਾਰੀ ਪ੍ਰਥਾ। ਪਹਿਲਾਂ ਆਪਾਂ ਜਾਣ ਪਛਾਣ ਦੇ ਵਿੱਚ, ਜਗੀਰਦਾਰੀ ਪ੍ਰਥਾ ਮੁਗਲ ਪ੍ਰਸ਼ਾਸਨ ਦੀ ਇੱਕ ਮਹੱਤਵਪੂਰਨ ਸੰਸਥਾ ਸੀ। ਇਸ ਸੰਸਥਾ ਦੀ ਨੀਂਹ ਵੀ ਅਕਬਰ ਦੇ ਸ਼ਾਸਨ ਕਾਲ ਦੇ ਵਿੱਚ ਰੱਖੀ ਗਈ ਹੈ, ਪਰ ਸ਼ਾਹਜਹਾਂ ਦੇ ਸ਼ਾਸਨ ਕਾਲ ਦੇ ਵਿੱਚ ਇਹ ਜਿਹੜੀ ਜਗੀਰਦਾਰੀ ਪ੍ਰਥਾ ਸੀ, ਉਹ ਜਟਿਲ ਰੂਪ ਧਾਰਨ ਕਰ ਗਈ ਅਤੇ ਇਹਦੇ ਦੋ ਉਦੇਸ਼ ਸੀ ਰੱਖ ਕੇ ਸਾਹਮਣੇ, ਮਤਲਬ ਕਿ ਦੋ ਉਦੇਸ਼ਾਂ ਨੂੰ ਰੱਖ ਕੇ ਹੀ ਇਹ ਜਗੀਰਦਾਰੀ ਪ੍ਰਥਾ ਚਲਾਈ ਗਈ ਸੀ। ਪਹਿਲਾ ਕੀ ਸੀ ਵੀ ਇਸ ਦੁਆਰਾ ਸਾਮਰਾਜ ਦੇ ਲਈ ਕੁਸ਼ਲ ਅਤੇ ਵਫਾਦਾਰ ਵਿਅਕਤੀਆਂ ਦੀ ਸੇਵਾਵਾਂ ਪ੍ਰਾਪਤ ਕਰਨ ਦਾ ਯਤਨ ਕਰਨਾ। ਸਾਮਰਾਜ ਦੇ ਲਈ ਕੁਸ਼ਲ ਅਤੇ ਵਧੀਆ ਅਤੇ ਵਫਾਦਾਰ ਜਿਹੜੇ ਵਿਅਕਤੀ ਨੇ, ਉਹਨਾਂ ਦੀਆਂ ਸੇਵਾਵਾਂ ਨੂੰ ਹਾਸਿਲ ਕਰਨਾ, ਪਹਿਲਾ ਕਾਰਨ ਇਹ ਸੀ। ਦੂਜਾ, ਸਰਕਾਰ ਨੂੰ ਭੂਮੀ ਟੈਕਸ ਵਸੂਲਣ ਦੇ ਲਈ ਅਤੇ ਪਿੰਡਾਂ ਵਿੱਚ ਕਾਨੂੰਨ ਵਿਵਸਥਾ ਬਣਾਏ ਰੱਖਣ ਦੇ ਲਈ, ਜਿਹੜੀ ਕਿ ਇਹ ਸਾਰੀਆਂ ਸਮੱਸਿਆਵਾਂ ਤੋਂ ਛੁਟਕਾਰਾ ਪਾਉਣ ਦੇ ਲਈ ਜਗੀਰਦਾਰੀ ਪ੍ਰਥਾ ਸ਼ੁਰੂ ਕੀਤੀ ਗਈ ਸੀ। ਹੁਣ ਜਗੀਰਾਂ ਦੀਆਂ ਕਿਸਮਾਂ ਕਿਹੜੀਆਂ ਕਿਹੜੀਆਂ ਸੀ? ਜਗੀਰ ਮਤਲਬ ਕਿ ਕਿਸੇ ਵੀ ਇਲਾਕੇ ਦਾ ਭੂਮੀ ਟੈਕਸ ਸਰਕਾਰ ਸਿੱਧਾ ਕੇ ਇਕੱਠਾ ਨਾ ਕਰੇ, ਕੁਛ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਲਾਗੂ ਕਰਕੇ, ਠੀਕ ਆ, ਉਹਨਾਂ ਨੂੰ ਇਹ ਅਧਿਕਾਰ ਦਿੱਤਾ ਜਾਵੇ, ਉਹ ਹੋਊਗੀ ਜਗੀਰਦਾਰੀ। ਮਤਲਬ ਕਿ ਤਨਖਾਹ ਦੇ ਬਦਲੇ ਕਿਸੇ ਇਲਾਕੇ ਦੇ ਟੈਕਸ ਇਕੱਠਾ ਕਰਨ, ਉਹ ਜਗੀਰ ਹੋ ਗਈ। ਇਹਨਾਂ ਜਗੀਰਾਂ ਦੀਆਂ ਕਿਸਮਾਂ, ਪਹਿਲਾਂ ਤਨਖਾਹ ਜਗੀਰ। ਇਹ ਉਹ ਜਗੀਰਾਂ ਸੀ ਜਿਨ੍ਹਾਂ ਨੂੰ ਮਨਸਬਦਾਰਾਂ ਨੂੰ ਤਨਖਾਹ ਦੇ ਬਦਲੇ ਦਿੱਤੇ ਜਾਂਦੇ ਸੀ। ਤਨਖਾਹ ਜਗੀਰ ਮਤਲਬ ਕਿ ਉਹ ਜਗੀਰਾਂ ਜਿਹੜੀਆਂ ਮਨਸਬਦਾਰਾਂ ਨੂੰ ਤਨਖਾਹ ਨਹੀਂ ਦਿੱਤੀ ਜਾਂਦੀ ਸੀ, ਬਲਕਿ ਉਹਨਾਂ ਨੂੰ ਕਿਸੇ ਇਲਾਕੇ ਦਾ ਟੈਕਸ ਇਕੱਠਾ ਕਰਨ ਦਾ ਅਧਿਕਾਰ ਹੁੰਦਾ ਸੀ, ਉਹ ਸੀ ਤਨਖਾਹ ਜਗੀਰ। ਮਸ਼ਰੂਤ ਜਗੀਰ ਉਹ ਜਗੀਰਾਂ ਸੀ ਜਿਹੜੀਆਂ ਮਨਸਬਦਾਰਾਂ ਨੂੰ ਕਿਸੇ ਵਿਸ਼ੇਸ਼ ਸ਼ਰਤ ਦੇ ਆਧਾਰ 'ਤੇ ਦਿੱਤੀਆਂ ਜਾਂਦੀਆਂ ਸੀ। ਉਦਾਹਰਨ ਲਈ, ਜੇਕਰ ਕਿਸੇ ਮਨਸਬਦਾਰ ਨੂੰ ਕਿਸੇ ਵਿਸ਼ੇਸ਼ ਉਦੇਸ਼ ਦੇ ਲਈ ਕਿਸੇ ਅਜਿਹੇ ਸਥਾਨ 'ਤੇ ਨਿਯੁਕਤ ਕੀਤਾ ਜਾਂਦਾ ਸੀ ਜਿੱਥੇ ਉਹਨੂੰ ਵਧੇਰੇ ਸੈਨਾ ਦੀ ਜ਼ਰੂਰਤ ਹੁੰਦੀ ਸੀ, ਤਾਂ ਵਾਧੂ ਖਰਚ ਦੇ ਲਈ ਮਸ਼ਰੂਤ ਜਗੀਰ ਦਿੱਤੀ ਜਾਂਦੀ ਸੀ। ਮਤਲਬ ਕਿ ਕੀ ਸੀ ਵੀ ਜੇ ਕਿਸੇ ਮਨਸਬਦਾਰ ਨੂੰ ਕਿਸੇ ਉਦੇਸ਼ ਦੇ ਲਈ ਕਿਸੇ ਅਜਿਹੇ ਸਥਾਨ 'ਤੇ ਭੇਜ ਦਿੱਤਾ ਜਾਂਦਾ ਸੀ ਜਿੱਥੇ ਉਹਨੂੰ ਵਧੇਰੇ ਸੈਨਾ ਦੀ ਜ਼ਰੂਰਤ ਹੁੰਦੀ ਸੀ, ਤਾਂ ਉੱਥੇ ਉਹਨੂੰ ਵਾਧੂ ਖਰਚ ਦੇ ਲਈ ਕੀ ਦਿੱਤਾ ਜਾਂਦਾ ਸੀ? ਮਸ਼ਰੂਤ ਜਗੀਰ। ਅਤੇ ਕੰਮ ਪੂਰਾ ਹੋਣ 'ਤੇ ਮਸ਼ਰੂਤ ਜਗੀਰ ਨੂੰ ਵਾਪਸ ਲੈ ਲਿਆ ਜਾਂਦਾ ਸੀ। ਮਤਲਬ ਕਿ ਪਹਿਲਾਂ ਜਿੱਥੇ ਵੀ ਉਹਨੂੰ ਕਿਸੇ ਵਿਸ਼ੇਸ਼ ਉਦੇਸ਼ ਕੰਪਲੀਟ ਕਰਨਾ ਸੀ, ਉੱਥੇ ਭੇਜਿਆ ਜਾਂਦਾ ਸੀ, ਤਾਂ ਉੱਥੇ ਉਹਨੂੰ ਜੇ ਸੈਨਾ ਦੀ ਜ਼ਿਆਦਾ ਜ਼ਰੂਰਤ ਹੁੰਦੀ ਸੀ, ਉਹਨੂੰ ਵਾਧੂ ਖਰਚ ਦੇ ਲਈ ਮਸ਼ਰੂਤ ਜਗੀਰ ਦਿੱਤੀ ਜਾਂਦੀ ਸੀ ਵੀ ਤੈਨੂੰ ਇਹ ਸ਼ਰਤ ਆ ਕਿ ਤੈਨੂੰ ਅਸੀਂ ਦੇ ਰਹੇ ਹਾਂ, ਬਟ ਬਾਅਦ ਦੇ ਵਿੱਚ ਇਹ ਵਾਪਸ ਹੋਊਗੀ, ਇਹ ਸ਼ਰਤ ਰੱਖੀ ਜਾਂਦੀ ਸੀ, ਠੀਕ ਹੈ। ਫਿਰ ਜਦੋਂ ਉਹਦਾ ਕੰਮ ਪੂਰਾ ਹੋ ਜਾਂਦਾ ਸੀ ਤਾਂ ਉਹ ਜਿੰਨੀ ਜਗੀਰ ਦਿੱਤੀ ਜਾਂਦੀ ਸੀ, ਉਹ ਵਾਪਸ ਲੈ ਲੈਂਦੀ ਸੀ। ਮਤਲਬ ਕਿ ਵਾਪਸ ਮੋੜਨ ਦੀ ਸ਼ਰਤ ਹੁੰਦੀ ਸੀ ਬਸ। ਅੱਗੇ ਆ ਜਾਊਗਾ ਵਤਨ ਜਗੀਰ। ਇਹ ਉਹ ਜਗੀਰਾਂ ਸੀ ਜਿਨ੍ਹਾਂ ਨੂੰ ਬਦਲਿਆ ਨਹੀਂ ਜਾ ਸਕਦਾ, ਜਿਨ੍ਹਾਂ ਦੀ ਬਦਲੀ ਨਹੀਂ ਕੀਤੀ ਜਾ ਸਕਦੀ ਸੀ। ਅਤੇ ਇਹ ਜਗੀਰਾਂ ਜ਼ਿਮੀਂਦਾਰਾਂ, ਸਾਬਕਾ ਸੁਤੰਤਰ ਸ਼ਾਸਕਾਂ ਦੇ ਮੁਗਲ ਸੇਵਾ ਦੇ ਵਿੱਚ ਪ੍ਰਵੇਸ਼ ਕਰਨ ਦੇ ਕਾਰਨ ਹੋਂਦ ਦੇ ਵਿੱਚ ਆਈਆਂ। ਮਤਲਬ ਕਿ ਜਿਹੜੇ ਵਤਨ ਜਗੀਰਾਂ ਨੇ, ਇਹ ਜ਼ਿਮੀਂਦਾਰਾਂ ਅਤੇ ਜਿਹੜੇ ਸਾਬਕਾ ਸੁਤੰਤਰ, ਮਤਲਬ ਕਿ ਜਿਹੜੇ ਪਹਿਲਾਂ ਸ਼ਾਸਕ ਸੀ ਜਿਹੜੇ ਸੁਤੰਤਰ ਹੋ ਗਏ ਸੀ, ਉਹਨਾਂ ਨੂੰ ਮੁਗਲ ਸੇਵਾ ਦੇ ਵਿੱਚ ਪ੍ਰਵੇਸ਼ ਕਰਨ ਦੇ ਲਈ, ਉਹਨਾਂ ਨੂੰ ਦੁਬਾਰਾ ਐਂਟਰੀ ਕਰਨ ਦੇ ਲਈ ਇਹ ਜਗੀਰਾਂ ਹੋਂਦ ਦੇ ਵਿੱਚ ਆਈਆਂ, ਲਿਆਂਦੀਆਂ ਗਈਆਂ। ਤਾਂ ਇਹਨਾਂ ਦੇ ਅਧੀਨ ਆ ਜਿਹੜੇ ਵੀ ਸ਼ਾਸਕਾਂ ਨੂੰ ਦੁਬਾਰਾ ਮੁਗਲ ਦਰਬਾਰ ਦੇ ਵਿੱਚ ਲਿਆਂਦਾ ਗਿਆ, ਉਹਨਾਂ ਦੇ ਜਿਹੜੇ ਪੁਰਾਣੇ ਖੇਤਰ ਸੀ, ਪੁਰਾਣੇ ਏਰੀਏ ਸੀ, ਸਾਰੇ ਉਹਨਾਂ ਨੂੰ ਵਾਪਸ ਕਰ ਦਿੱਤੇ ਗਏ। ਉਹਨਾਂ ਪੁਰਾਣੇ ਏਰੀਏ ਨੂੰ ਕੀ ਕਿਹਾ ਜਾਂਦਾ ਸੀ? ਵਤਨ, ਜਿੱਥੇ ਉਹ ਆਪਣੇ ਪਰਿਵਾਰ ਦੇ ਨਾਲ ਨਿਵਾਸ ਕਰਦੇ ਸੀ। ਅਤੇ ਬਾਦਸ਼ਾਹ ਨੂੰ ਵਤਨ ਜਗੀਰਾਂ ਦੇ ਉੱਤਰਾਧਿਕਾਰੀ ਨੂੰ ਨਿਯੁਕਤ ਕਰਨ ਦਾ ਅਧਿਕਾਰ ਪ੍ਰਾਪਤ ਸੀ, ਪਰ ਅਸਲ ਤੌਰ 'ਤੇ ਉਹ ਕਿਸੇ ਵਤਨ ਜਗੀਰ ਨੂੰ ਨਾ ਤਾਂ ਖਾਲਸੇ ਦੇ ਵਿੱਚ ਸ਼ਾਮਲ ਕਰ ਸਕਦੇ ਸੀ, ਮਤਲਬ ਕਿ ਖਾਸ ਭੂਮੀ ਦੇ ਵਿੱਚ, ਨਾ ਹੀ ਕਿਸੇ ਸ਼ਾਸਿਤ ਵੰਸ਼ ਨੂੰ ਤਬਦੀਲ ਕਰ ਸਕਦੇ ਸੀ। ਇਸ ਲਈ ਵਤਨ ਜਗੀਰਾਂ ਆਮ ਤੌਰ 'ਤੇ ਕੀ ਹੁੰਦੀਆਂ ਸੀ? ਇਹ ਜੱਦੀ ਹੀ ਹੁੰਦੀਆਂ ਸੀ। 1679 ਈਸਵੀ ਦੇ ਵਿੱਚ ਜਦੋਂ ਔਰੰਗਜ਼ੇਬ ਨੇ ਜੋਧਪੁਰ ਦੀ ਵਤਨ ਜਗੀਰ ਨੂੰ ਖਾਲਸਾ ਦੇ ਵਿੱਚ, ਖਾਲਸਾ ਮਤਲਬ ਕਿ ਖਾਸ ਭੂਮੀ ਹੁੰਦੀ ਸੀ, ਸ਼ਾਮਲ ਕਰਨ ਦਾ ਐਲਾਨ ਕੀਤਾ ਸੀ, ਤਾਂ ਇਸ ਕਰਕੇ ਉੱਥੋਂ ਦੇ ਰਠੌਰਾਂ ਦੇ ਵਿੱਚ ਨਿਰਾਸ਼ਾ ਫੈਲੀ, ਕਿਉਂਕਿ ਉਹ ਇਸ ਪ੍ਰਥਾ ਦੇ ਵਿਰੁੱਧ ਸੀ। ਅੱਗੇ ਆ ਜਾਊਗਾ ਇਨਾਮ ਜਗੀਰ। ਉਹ ਜਗੀਰਾਂ ਸੀ ਜੋ ਬਾਦਸ਼ਾਹ ਮਨਸਬਦਾਰਾਂ ਨੂੰ ਉਹਨਾਂ ਦੁਆਰਾ ਮੁਗਲ ਸਾਮਰਾਜ ਨੂੰ ਕੀਤੀਆਂ ਗਈਆਂ ਸੇਵਾਵਾਂ ਦੇ ਬਦਲੇ ਹੁੰਦਾ ਸੀ। ਇਨਾਮ ਮਤਲਬ ਕਿ ਜਿਹੜੇ ਕਿਸੇ ਮਨਸਬਦਾਰ ਨੇ ਵਧੀਆ ਆਪਣੀ ਕਾਰਗੁਜ਼ਾਰੀ ਦਿੱਤੀ ਹੈ, ਵਧੀਆ ਆਪਣੀ ਸੇਵਾਵਾਂ ਨਿਭਾਈਆਂ ਨੇ, ਤਾਂ ਉਹਨਾਂ ਨੂੰ ਇੱਕ ਪ੍ਰਾਈਜ਼ ਦੇ ਤੌਰ 'ਤੇ, ਇੱਕ ਇਨਾਮ ਦੇ ਤੌਰ 'ਤੇ ਜਿਹੜੀ ਕਿ ਜਗੀਰਾਂ ਦਿੱਤੀਆਂ ਜਾਂਦੀਆਂ ਸੀ। ਅਤੇ ਇਹ ਜਗੀਰਾਂ ਮਨਸਬਦਾਰਾਂ ਨੂੰ ਬਿਨਾਂ ਕਿਸੇ ਸ਼ਰਤ ਦੇ, ਬਿਨਾਂ ਕਿਸੇ ਕਰਤੱਵ ਦੇ ਦਿੱਤੀਆਂ ਜਾਂਦੀਆਂ ਸੀ। ਅੱਗੇ ਆ ਜਾਊਗਾ, ਹਾਂਜੀ, ਅਲਤਮਗਾਹ ਜਗੀਰ। ਅਲਤਮਗਾਹ ਜਗੀਰ ਕੀ ਸੀ? ਇਹ ਜਗੀਰਾਂ ਦਾ ਪ੍ਰਚਲਨ ਜਿਹੜੇ ਕਿ ਜਹਾਂਗੀਰ ਨੇ ਸ਼ੁਰੂ ਕੀਤਾ ਸੀ। ਤਾਂ ਇਹ ਜਗੀਰਾਂ ਉਹਨਾਂ ਗੈਰ ਜ਼ਿਮੀਂਦਾਰਾਂ ਨੂੰ ਦਿੱਤੀਆਂ ਜਾਂਦੀਆਂ ਸੀ। ਇਹ ਜਗੀਰਾਂ ਗੈਰ ਜ਼ਿਮੀਂਦਾਰਾਂ ਨੂੰ ਦਿੱਤੀਆਂ ਜਾਂਦੀਆਂ ਸੀ ਜਿਨ੍ਹਾਂ ਨੂੰ ਵਤਨ ਜਗੀਰਾਂ ਪ੍ਰਾਪਤ ਨਹੀਂ ਸੀ। ਮਤਲਬ ਕਿ ਜਿਨ੍ਹਾਂ ਨੂੰ ਵਤਨ ਜਗੀਰਾਂ ਨਹੀਂ ਦਿੱਤੀਆਂ ਜਾਂਦੀਆਂ ਸੀ, ਉਹਨਾਂ ਨੂੰ ਜਿਹੜੇ ਕਿ ਇਹ ਵਾਲੀਆਂ ਜਗੀਰਾਂ ਦਿੱਤੀਆਂ ਜਾਂਦੀਆਂ ਸੀ। ਅਤੇ ਇਹ ਜਗੀਰਾਂ ਮਨਸਬਦਾਰਾਂ ਨੂੰ ਉਹਨਾਂ ਦੇ ਜਨਮ ਸਥਾਨ ਜਾਂ ਉਹਨਾਂ ਦੇ ਪਰਿਵਾਰ ਦੇ ਨਿਵਾਸ ਸਥਾਨ 'ਤੇ ਦਿੱਤੀਆਂ ਗਈਆਂ ਸੀ। ਇਹ ਜਗੀਰਾਂ ਕੀ ਸੀ? ਮਨਸਬਦਾਰਾਂ ਨੂੰ ਉਹਨਾਂ ਦੇ ਜਨਮ ਸਥਾਨ 'ਤੇ ਜਾਂ ਉਹਨਾਂ ਦੇ ਪਰਿਵਾਰ ਦੇ ਨਿਵਾਸ ਸਥਾਨ 'ਤੇ ਦਿੱਤੀਆਂ ਜਾਂਦੀਆਂ ਸੀ।
ਅਤੇ ਇਹ ਜਗੀਰਾਂ ਸਥਾਈ ਤੌਰ 'ਤੇ ਦਿੱਤੀਆਂ ਜਾਂਦੀਆਂ ਸੀ ਅਤੇ ਅਜਿਹੀਆਂ ਜਗੀਰਾਂ ਬਹੁਤ ਘੱਟ ਸੀ, ਕਿਉਂਕਿ ਇਹ ਸਿਰਫ ਉਹਨਾਂ ਮਨਸਬਦਾਰਾਂ ਨੂੰ ਦਿੱਤੀਆਂ ਜਾਂਦੀਆਂ ਸੀ ਜਿਨ੍ਹਾਂ 'ਤੇ ਬਾਦਸ਼ਾਹ ਦੀ ਵਿਸ਼ੇਸ਼ ਕਿਰਪਾ ਦ੍ਰਿਸ਼ਟੀ ਹੁੰਦੀ ਸੀ। ਅਤੇ ਔਰੰਗਜ਼ੇਬ ਦੇ ਸ਼ਾਸਨ ਕਾਲ ਦੇ ਵਿੱਚ ਵੀ ਇਹਨਾਂ ਜਗੀਰਾਂ ਦਾ ਪ੍ਰਚਲਨ ਕਾਫੀ ਸੀ, ਭਾਵੇਂ ਉਸ ਸਮੇਂ ਦੇ ਸਾਨੂੰ ਬਹੁਤ ਘੱਟ ਆ ਜਿਹੜੇ ਕਿ ਉਦਾਹਰਣ ਮਿਲਦੇ ਨੇ। ਅੱਗੇ ਆ ਜੂਗੀ ਜਗੀਰਾਂ ਦੀ ਵੰਡ। ਹਾਂਜੀ, ਮੁਗਲ ਸ਼ਾਸਨ ਦੇ ਵਿੱਚ ਜਗੀਰਦਾਰਾਂ ਦੇ ਵਿੱਚ ਜਗੀਰਾਂ ਦੀ ਵੰਡ ਐਵੇਂ ਕਰੀ ਗਈ ਸੀ ਕਿ ਉਹਨਾਂ ਨੂੰ ਉਹਨਾਂ ਦੀ ਤਨਖਾਹ ਦੇ ਬਰਾਬਰ ਆਮਦਨ ਪ੍ਰਾਪਤ ਹੋ ਸਕੇ। ਮਤਲਬ ਕਿ ਜੇ ਕਿਸੇ ਦੀ ਪੇ ਜ਼ਿਆਦਾ ਸੀ ਤਾਂ ਉਹਨੂੰ ਜਿਹੜੀ ਜਗੀਰ ਵੱਡੀ ਦਿੱਤੀ ਜਾਂਦੀ ਸੀ, ਜੇ ਕਿਸੇ ਦੀ ਪੇ ਘੱਟ ਸੀ ਤਾਂ ਉਹਨੂੰ ਜਗੀਰ ਛੋਟੀ ਦਿੱਤੀ ਜਾਂਦੀ ਸੀ, ਛੋਟੇ ਇਲਾਕੇ ਦਾ ਟੈਕਸ ਇਕੱਠਾ ਕਰਨ ਦਾ ਅਧਿਕਾਰ ਸੀ। ਠੀਕ ਹੈ। ਜੇਕਰ ਉਹਨਾਂ ਨੂੰ ਦਿੱਤੀ ਗਈ ਜਗੀਰ ਉਹਨਾਂ ਦੇ ਨਿਸ਼ਚਿਤ ਕੀਤੀ ਤਨਖਾਹ ਤੋਂ ਘੱਟ ਹੁੰਦੀ ਸੀ ਤਾਂ ਉਹ ਆਪਣੇ ਕਰਤੱਵਾਂ ਦਾ ਪੂਰੀ ਤਰ੍ਹਾਂ ਪਾਲਣਾ, ਮਤਲਬ ਕਿ ਇਹ ਚੀਜ਼ ਸੋਚੀ ਜਾਂਦੀ ਸੀ ਵੀ ਜੇ ਉਹਨਾਂ ਨੂੰ ਜਿੰਨੀ ਪੇ ਹੈ, ਠੀਕ ਹੈ, ਉਦੋਂ ਘੱਟ ਦਿੱਤੀ ਜਾਊਗੀ ਜਾਂ ਮਤਲਬ ਕਿ ਉਹਨਾਂ ਨੂੰ ਘੱਟ ਦਿੱਤੀ ਜਾਊਗੀ ਤਾਂ ਉਹ ਜਿਹੜੇ ਕਿ ਵਧੀਆ ਕਰਤੱਵ ਦਾ ਆਪਣੇ ਪਾਲਣਾ ਨਹੀਂ ਕਰਨਗੇ। ਅਤੇ ਉਹ ਇਸ ਦੇ ਲਈ ਇਹੀ ਸੋਚਿਆ ਜਾਂਦਾ ਸੀ ਵੀ ਜੇ ਕਿਸੇ ਮਨਸਬਦਾਰ ਨੂੰ ਉਹਦੀ ਪੇ ਤੋਂ ਘੱਟ ਜਗੀਰ ਮਿਲ ਰਹੀ ਹੈ ਤਾਂ ਉਹਨੂੰ ਕੇਂਦਰੀ ਸਰਕਾਰ ਆ ਜਿਹੜੀ ਕਿ ਨਗਦ ਤਨਖਾਹ ਦੇ ਦਿੰਦੀ ਸੀ। ਠੀਕ ਹੈ, ਜਿਹੜੀ ਕਿ ਉਹਦੇ ਜਗੀਰ ਦੇ ਜਿਹੜੀ ਉਸਦੇ ਮੁੱਲ ਦੇ ਬਰਾਬਰ ਉਹਨੂੰ ਵਾਧੂ ਜਗੀਰ ਜਾਂ ਫਿਰ ਉਹਨੂੰ ਵਾਧੂ ਜਗੀਰ, ਮਤਲਬ ਕਿ ਮੰਨ ਲਓ ਜੇ ਕਿਸੇ ਦੀ ਪੇ ਜ਼ਿਆਦਾ ਆ ਬਟ ਉਹਨੂੰ ਜਗੀਰ ਆ ਜਿਹੜੀ ਛੋਟੀ ਮਿਲ ਗਈ, ਤਾਂ ਸੈਂਟਰ ਸਰਕਾਰ ਆ ਜਿਹੜੀ ਕਿ ਕੇਂਦਰ ਦੇ ਵਿੱਚ ਜਿਹੜੀ ਸਰਕਾਰ ਆ ਉਹ ਉਹਨੂੰ ਜਿਹੜੀ ਕਿ ਕੇਂਦਰੀ ਸਰਕਾਰ ਉਹਨੂੰ ਨਗਦ ਪੇ ਦੇ ਦਿੰਦੀ ਸੀ ਉਨੀ, ਤਾਂ ਕਿ ਉਹਦੀ ਜਗੀਰ ਪੂਰੀ ਹੋ ਸਕੇ ਅਤੇ ਉਹਦੀ ਪੇ ਪੂਰੀ ਹੋ ਸਕੇ, ਜਾਂ ਫਿਰ ਉਹਨੂੰ ਇੱਕ ਹੋਰ ਜਗੀਰ ਦੇ ਦਿੱਤੀ ਜਾਂਦੀ ਸੀ। ਜੇ ਕਿਸੇ ਨੂੰ ਵਾਧੂ ਮਿਲਦੀ ਸੀ, ਮਤਲਬ ਕਿ ਉਹਦੀ ਆਮਦਨ ਘੱਟ ਹੈ, ਤਾਂ ਉਹਨੂੰ ਜਿਹੜੀ ਵੱਧ ਜਗੀਰ ਮਿਲ ਗਈ ਤਾਂ ਉਹ ਤੋਂ ਫਿਰ ਵਾਪਸ ਵੀ ਲੈ ਲੈਂਦੀ ਜਾਂਦੀ ਸੀ ਜਿੰਨੀ ਹੁੰਦੀ ਸੀ। ਅੱਗੇ ਹੈ ਜਗੀਰਾਂ ਦੀ ਬਦਲੀ। ਹਾਂਜੀ, ਜਗੀਰਾਂ ਦੀ ਬਦਲੀ, ਟਰਾਂਸਫਰ, ਮੁਗਲ ਪ੍ਰਸ਼ਾਸਨ ਦੀ ਇੱਕ ਹੋਰ ਮਹੱਤਵਪੂਰਨ ਵਿਸ਼ੇਸ਼ਤਾ। ਇਹਦੇ ਵਿੱਚ ਵਤਨ ਜਗੀਰਾਂ ਨੂੰ ਛੱਡ ਕੇ ਬਾਕੀ ਸਾਰੀਆਂ ਜਗੀਰਾਂ ਨੂੰ ਬਦਲਿਆ ਜਾਂਦਾ ਸੀ। ਠੀਕ ਹੈ, ਉਹਨਾਂ ਦੀ ਟਰਾਂਸਫਰ ਕੀਤੀ ਜਾ ਸਕਦੀ ਸੀ ਅਤੇ ਕਿਸੇ ਵੀ ਜਗੀਰਦਾਰ ਨੂੰ ਕਿਸੇ ਇੱਕ ਸਥਾਨ 'ਤੇ 3 ਜਾਂ 4 ਸਾਲ ਤੋਂ ਵੱਧ ਨਹੀਂ ਰਹਿਣ ਦਿੱਤਾ ਜਾਂਦਾ ਸੀ, ਉਹਨਾਂ ਨੂੰ ਟਰਾਂਸਫਰ ਕਰ ਦਿੰਦੇ ਸੀ। ਇਹਦਾ ਤਾਂ ਸੀ ਤਾਂ ਕਿ ਉਹ ਸਥਾਨਕ ਲੋਕਾਂ ਦੇ ਵਿੱਚ ਉਹਨਾਂ ਦਾ ਜ਼ਿਆਦਾ ਪ੍ਰਭਾਵ ਨਾ ਬਣ ਸਕੇ ਅਤੇ ਉਹ ਭ੍ਰਿਸ਼ਟਾਚਾਰੀ ਨਾ ਹੋ ਸਕਣ, ਅਤੇ ਇਹਦੇ ਨਾਲ ਮੁਗਲ ਸਾਮਰਾਜ ਦੀ ਏਕਤਾ ਵੀ ਬਣੀ ਰਹੀ ਅਤੇ ਸੁਰੱਖਿਆ ਦੀ ਦ੍ਰਿਸ਼ਟੀ ਤੋਂ ਇਹ ਜ਼ਰੂਰੀ ਵੀ ਸੀ। ਅੱਗੇ ਜਗੀਰਦਾਰਾਂ ਦੇ ਕਰਤੱਵ ਕੀ ਕੀ ਸੀ? ਹਾਂਜੀ, ਮੁਗਲ ਸ਼ਾਸਨ ਕਾਲ ਦੇ ਵਿੱਚ ਜਗੀਰਦਾਰਾਂ ਨੂੰ ਅਨੇਕ ਕਰਤੱਵ ਨਿਭਾਉਣੇ ਪੈਂਦੇ ਸੀ, ਜਿਵੇਂ ਕਿ ਉਹਨਾਂ ਨੂੰ, ਹਾਂਜੀ, ਅਤੇ ਉਹ ਆਪਣੇ ਅਧੀਨ ਜਿਹੜੀ ਜਗੀਰਾਂ ਹੁੰਦੀਆਂ ਸੀ ਉਹਨਾਂ ਦੇ ਵਿੱਚੋਂ ਭੂਮੀ ਕਰ ਇਕੱਠਾ ਕਰ ਸਕਦੇ ਸੀ ਅਤੇ ਇਸ ਤੋਂ ਇਲਾਵਾ ਕੁਛ ਅਜਿਹੇ ਹੋਰ ਵੀ ਟੈਕਸ ਇਕੱਠੇ ਕਰ ਸਕਦੇ ਸੀ ਜਿਸ ਦੀ ਆਗਿਆ ਬਾਦਸ਼ਾਹ ਨੇ ਦਿੱਤੀ ਹੁੰਦੀ ਸੀ। ਅਤੇ ਉਹਨਾਂ ਨੂੰ ਯਾਤਰੀਆਂ ਦੀ ਸਹੂਲਤ ਦੇ ਲਈ ਰਾਜਮਾਰਗਾਂ 'ਤੇ ਜਿਹੜੇ ਸਰਾਵਾਂ ਬਣਾਈਆਂ ਜਾਂਦੀਆਂ ਸੀ ਉਹਨਾਂ ਦਾ ਕੰਮ ਵੀ ਸੌਂਪਿਆ ਜਾ ਸਕਦਾ ਸੀ ਜਗੀਰਦਾਰਾਂ ਨੂੰ। ਅਤੇ ਉਹਨਾਂ ਨੂੰ ਵਿਸ਼ੇਸ਼ ਮਹੱਤਵ ਦੇ ਸਥਾਨਾਂ 'ਤੇ ਤੇ ਨਗਰਾਂ 'ਤੇ ਉਹਨਾਂ ਦੀ ਸਥਾਪਨਾ ਕਰਨ ਦਾ ਨਿਰਦੇਸ਼ ਵੀ ਦਿੱਤਾ ਜਾ ਸਕਦਾ ਸੀ ਜਗੀਰਦਾਰਾਂ ਨੂੰ। ਤੇ ਉਹਨਾਂ ਨੂੰ ਆਪਣੇ ਅਧੀਨ ਖੇਤਰ ਦੇ ਵਿੱਚ ਜਿਹੜੀ ਕਿ ਵੱਧ ਤੋਂ ਵੱਧ ਵਿਕਾਸ ਹੋਣ ਤੇਜ਼ ਕਰਨ ਲਈ ਵੀ ਕਿਹਾ ਜਾ ਸਕਦਾ ਸੀ, ਵੱਧ ਤੋਂ ਵੱਧ ਵੀ ਤਰੱਕੀ ਹੋਵੇ। ਤਾਂ ਜਗੀਰਦਾਰ ਜਿਹੜੇ ਕਿ ਆਮ ਤੌਰ 'ਤੇ ਮਨਸਬਦਾਰੀ ਹੁੰਦੇ ਸੀ, ਇਸ ਲਈ ਉਹਨਾਂ ਦੇ ਅਧੀਨ ਇੱਕ ਸੈਨਿਕ ਟੁਕੜੀ ਵੀ ਹੁੰਦੀ ਸੀ ਤੇ ਇਸ ਲਈ ਕਿਸੇ ਵੀ ਤਰੀਕੇ ਦੇ ਸੈਨਿਕ ਕੰਮਾਂ 'ਤੇ ਵੀ ਉਹਨਾਂ ਨੂੰ ਲਗਾਇਆ ਜਾ ਸਕਦਾ ਸੀ ਜਗੀਰਦਾਰਾਂ ਨੂੰ। ਤੇ ਇਹ ਉਹਨਾਂ ਦੇ ਸਾਰੇ ਕਰਤੱਵ ਹੁੰਦੇ ਸੀ, ਉਹਨਾਂ ਨੇ ਕੀ ਕੀ ਡਿਊਟੀਜ਼ ਕਰਨੀਆਂ ਸੀ ਤੇ ਪਿੰਡਾਂ ਵਿੱਚ ਕਾਨੂੰਨ ਤੇ ਵਿਵਸਥਾ ਬਣਾਏ ਰੱਖਣਾ ਵੀ ਉਹਨਾਂ ਦੀ ਜ਼ਿੰਮੇਵਾਰੀ ਸੀ। ਅੱਗੇ ਜਗੀਰਦਾਰਾਂ ਦਾ ਪ੍ਰਸ਼ਾਸਨ। ਹਾਂਜੀ, ਜਗੀਰਾਂ ਦਾ ਪ੍ਰਸ਼ਾਸਨ ਚਲਾਉਣ ਦੀ ਜ਼ਿੰਮੇਵਾਰੀ ਹੁੰਦੀ ਸੀ ਜਗੀਰਦਾਰਾਂ ਦੀ। ਤੇ ਵੱਡੇ ਜਗੀਰਦਾਰ ਛੋਟੇ ਜਗੀਰਦਾਰਾਂ ਦੀ ਬਜਾਏ ਆਪਣੇ ਅਧੀਨ ਜਗੀਰਾਂ ਦਾ ਪ੍ਰਬੰਧ ਵਧੇਰੇ ਕੁਸ਼ਲਤਾ ਨਾਲ ਚਲਾਉਂਦੇ ਸੀ। ਮਤਲਬ ਕਿ ਜਿਹੜੇ ਵੱਡੇ ਜਗੀਰਦਾਰ ਸੀ, ਉਹ ਛੋਟੇ ਜਗੀਰਦਾਰਾਂ ਦੀ ਬਜਾਏ ਵੱਡੇ ਵੱਡੇ ਜਿਹੜੇ ਜਗੀਰਦਾਰ ਸੀ, ਉਹ ਆਪਣਾ ਵਧੀਆ ਰਾਜ ਪ੍ਰਬੰਧ ਚਲਾਉਂਦੇ ਸੀ ਆਪਣੇ ਜਗੀਰਾਂ ਦੇ ਵਿੱਚ, ਆਪਣੇ ਮਤਲਬ ਕਿ ਇਲਾਕਿਆਂ ਦੇ ਵਿੱਚ। ਤੇ ਵੱਡੇ ਜਗੀਰਦਾਰ ਆਪਣੇ ਅਧੀਨ ਜਗੀਰਾਂ ਤੋਂ ਭੂਮੀ ਟੈਕਸ ਤੇ ਹੋਰ ਟੈਕਸ ਇਕੱਠਾ ਕਰਨ ਦੇ ਲਈ ਆਪਣੇ ਇੱਕ ਏਜੰਟ ਵੀ ਨਿਯੁਕਤ ਕਰ ਲੈਂਦੇ ਸੀ, ਜਿਨ੍ਹਾਂ ਨੂੰ ਗੁਮਾਸ਼ਤੇ, ਠੀਕ ਹੈ, ਗੁਮਾਸ਼ਤੇ ਕਿਹਾ ਜਾਂਦਾ ਸੀ। ਤੇ ਇਹਨਾਂ ਦੇ ਵਿੱਚੋਂ ਪ੍ਰਮੁੱਖ ਸੀ ਇੱਕ ਆਮਿਲ, ਜਿਹੜਾ ਕਿ ਟੈਕਸ ਇਕੱਠਾ ਕਰਨ ਲਈ ਰੱਖਦੇ ਸੀ ਵੱਡੇ ਜਗੀਰਦਾਰ। ਤੇ ਇਸ ਤੋਂ ਇਲਾਵਾ ਅਮੀਨ ਲਗਾਨ ਨਿਰਧਾਰਿਤ ਕਰਨ ਵਾਲਾ ਸੀ, ਟੈਕਸ ਨਿਰਧਾਰਿਤ ਕਰਨ ਵਾਲਾ ਸੀ, ਫੌਜਦਾਰ ਖਜ਼ਾਨਚੀ ਸੀ, ਕਾਰਕੁਨ ਲੇਖਾਪਾਲ ਸੀ, ਇਹਨਾਂ ਨੂੰ ਵੀ ਨਿਯੁਕਤ ਕੀਤਾ ਜਾਂਦਾ ਸੀ। ਤੇ ਕੁਝ ਜਗੀਰਦਾਰ ਆਪਣੇ ਅਧੀਨ ਜਗੀਰਾਂ ਦੇ ਵਿੱਚੋਂ ਕੁਝ ਭਾਗਾਂ ਨੂੰ ਛੋਟੇ ਛੋਟੇ ਜਗੀਰਾਂ ਦੇ ਵਿੱਚ ਵੀ ਵੰਡ ਦਿੰਦੇ ਸੀ ਤੇ ਉਹਨਾਂ ਤੋਂ ਭੂਮੀ ਟੈਕਸ ਵਸੂਲਣ ਦਾ ਅਧਿਕਾਰ ਉਹ ਸੈਨਿਕਾਂ ਨੂੰ ਦੇ ਦਿੰਦੇ ਸੀ। ਤੇ ਛੋਟੇ ਜਗੀਰਦਾਰ ਇਸ ਸਥਿਤੀ ਦੇ ਵਿੱਚ ਨਹੀਂ ਹੁੰਦੇ ਸੀ ਕਿ ਉਹ ਆਪਣੀ ਜਗੀਰਦਾਰਾਂ ਦੀ ਦੇਖਭਾਲ ਲਈ ਹੋਰ ਏਜੰਟ ਨਿਯੁਕਤ ਕਰ ਸਕਣ ਜੋ ਆਪਣੇ ਪਰਿਵਾਰ ਦੇ ਹੋਰਨਾਂ ਮੈਂਬਰਾਂ ਦੇ ਨਾਲ ਜਗੀਰਾਂ ਦੀ ਦੇਖ ਰੇਖ ਦੀ ਭਾਲ ਕਰ ਸਕਣ ਜਾਂ ਮਤਲਬ ਕਿ ਉਹਨਾਂ ਨੂੰ ਅੱਗੇ ਡਿਸਟਰੀਬਿਊਟ ਕਰ ਸਕਣ। ਅੱਗੇ ਜਗੀਰਦਾਰਾਂ 'ਤੇ ਕੇਂਦਰੀ ਨਿਯੰਤਰਣ। ਜਗੀਰਦਾਰਾਂ ਨੂੰ ਆਪਣੀ ਜਗੀਰਾਂ ਦਾ ਪ੍ਰਬੰਧ ਕਰਨ ਦਾ ਪੂਰਾ ਅਧਿਕਾਰ ਸੀ ਤੇ ਪਰ ਉਹ ਆਪਣੀ ਇੱਛਾ ਦੇ ਨਾਲ ਕੋਈ ਕੰਮ ਨਹੀਂ ਸੀ ਕਰ ਸਕਦੇ, ਕਿਉਂਕਿ ਉਹਨਾਂ ਦੇ ਹਾਂਜੀ, ਜਗੀਰਦਾਰਾਂ ਨੂੰ ਆਪਣੀ ਜਗੀਰਾਂ ਦਾ ਪ੍ਰਬੰਧ ਕਰਨ ਦਾ ਪੂਰਾ ਅਧਿਕਾਰ ਹੁੰਦਾ ਸੀ, ਬਟ ਉਹ ਆਪਣੀ ਇੱਛਾ ਨਾਲ ਕੋਈ ਕੰਮ ਨਹੀਂ ਸੀ ਕਰ ਸਕਦੇ, ਕਿਉਂਕਿ ਉਹਨਾਂ ਨੂੰ ਭੂਮੀ ਟੈਕਸ ਇਕੱਠਾ ਕਰਨ, ਉਹਨਾਂ ਨੂੰ ਵਸੂਲਣ ਦੇ ਸੰਬੰਧ ਦੇ ਵਿੱਚ ਜਿਹੜੀ ਬਾਦਸ਼ਾਹ, ਠੀਕ ਹੈ, ਕੇਂਦਰ ਸਰਕਾਰ ਦੁਆਰਾ ਜਿਹੜੇ ਨਿਰਦੇਸ਼ ਦਿੱਤੇ ਜਾਂਦੇ ਸੀ, ਉਹਨਾਂ ਦੇ ਅਕੋਰਡਿੰਗ ਹੀ ਕਰਨਾ ਪੈਂਦਾ ਸੀ। ਇਸੇ ਤਰ੍ਹਾਂ ਜਿਹੜੇ ਬਾਕੀ ਹੋਰ ਕਰ ਸੀ, ਉਹ ਵੀ ਨਿਰਧਾਰਨ ਵੀ ਉਸੇ ਉਹਨਾਂ ਦੁਆਰਾ ਹੀ ਕੀਤੇ ਜਾਂਦੇ ਸੀ। ਤੇ ਇਹਨਾਂ ਟੈਕਸਾਂ ਦੀ ਵਸੂਲੀ ਦੇ ਲਈ ਜਗੀਰਦਾਰਾਂ ਦੇ ਏਜੰਟਾਂ ਨੂੰ ਡਾਇਰੈਕਟ ਤੌਰ 'ਤੇ ਕਾਨੂੰਨਗੋ ਅਤੇ ਚੌਧਰੀਆਂ 'ਤੇ ਡਿਪੈਂਡ ਰਹਿਣਾ ਪੈਂਦਾ ਸੀ ਤੇ ਇਹਨਾਂ ਦੋਨਾਂ ਅਧਿਕਾਰੀਆਂ ਦੀ ਨਿਯੁਕਤੀ ਸੈਂਟਰ ਸਰਕਾਰ ਦੁਆਰਾ ਕੀਤੀ ਜਾਂਦੀ ਸੀ। ਤੇ ਇਹ ਅਧਿਕਾਰੀ ਇਸ ਗੱਲ ਨੂੰ ਨਿਸ਼ਚਿਤ ਕਰਦੇ ਸੀ ਕਿ ਜਗੀਰਦਾਰ ਕਿਸਾਨਾਂ ਤੋਂ ਵਧੇਰੇ ਟੈਕਸ ਜਾਂ ਵਧੇਰੇ ਜਿਹੜੇ ਕਿ ਧਨ ਨਾ ਵਸੂਲ ਸਕਣ। ਤੇ ਬਾਦਸ਼ਾਹ ਆਮ ਤੌਰ 'ਤੇ ਜਗੀਰਦਾਰਾਂ ਨੂੰ ਸ਼ਾਸਨ ਪ੍ਰਬੰਧ ਸੰਬੰਧੀ ਵੀ ਨਿਰਦੇਸ਼ ਦਿੰਦਾ ਰਹਿੰਦਾ ਸੀ ਤੇ ਆਗਿਆ ਦੀ ਜੇ ਕੋਈ ਉਲੰਘਣਾ ਕਰਦਾ ਸੀ ਤਾਂ ਜਗੀਰਦਾਰਾਂ ਨੂੰ ਜਾਂ ਤਾਂ ਹਟਾ ਦਿੱਤਾ ਜਾਂਦਾ ਸੀ ਜਾਂ ਜਿਹੜੇ ਕਿ ਮਤਲਬ ਕਿ ਉਹਨਾਂ ਦੀ ਜਗੀਰਾਂ ਵਾਪਸ ਲੈ ਲਈਆਂ ਜਾਂਦੀਆਂ ਸੀ ਜਾਂ ਫਿਰ ਉਹਨਾਂ ਦਾ ਟਰਾਂਸਫਰ ਕਰ ਦਿੱਤੀ ਜਾਂਦੀ ਸੀ।
ਅਗਲਾ ਹੈਡਿੰਗ ਹੈ ਜਗੀਰਦਾਰੀ ਪ੍ਰਣਾਲੀ ਦੇ ਵਿੱਚ ਸੰਕਟ। ਹਾਂਜੀ, ਔਰੰਗਜ਼ੇਬ ਦੇ ਸ਼ਾਸਨ ਕਾਲ ਦੇ ਵਿੱਚ ਜਗੀਰਦਾਰੀ ਪ੍ਰਣਾਲੀ ਦੇ ਵਿੱਚ ਕਾਫੀ ਕਾਰਨਾਂ ਕਰਕੇ ਭਿਆਨਕ ਸੰਕਟ ਆ ਗਿਆ। ਅਕਬਰ ਦੇ ਉੱਤਰਾਧਿਕਾਰੀ ਨੇ ਵੱਡੀ ਗਿਣਤੀ ਦੇ ਵਿੱਚ ਮਨਸਬਦਾਰਾਂ ਨੂੰ ਜਗੀਰਾਂ ਦੇਣੀਆਂ ਸ਼ੁਰੂ ਕਰਤੀਆਂ। ਮਤਲਬ ਕਿ ਅਕਬਰ ਦੇ ਜਿਹੜੇ ਉੱਤਰਾਧਿਕਾਰੀ ਸੀ, ਉਹਨਾਂ ਨੇ ਵੱਡੀ ਗਿਣਤੀ ਦੇ ਵਿੱਚ ਮਨਸਬਦਾਰਾਂ ਨੂੰ ਇਹ ਜਗੀਰਾਂ ਦੇ ਦਿੱਤੀਆਂ, ਮਨਸਬਦਾਰਾਂ ਨੂੰ ਜਗੀਰਾਂ ਦੇਣੀਆਂ ਸ਼ੁਰੂ ਕਰਤੀਆਂ। ਵੈਸੇ ਤਾਂ ਮਨਸਬਦਾਰਾਂ ਨੂੰ ਹੀ ਹੁੰਦੀਆਂ ਸੀ, ਤਾਂ ਜਿਹਦੇ ਨਾਲ ਔਰੰਗਜ਼ੇਬ ਦੇ ਸ਼ਾਸਨ ਕਾਲ ਦੇ ਵਿੱਚ ਸਾਮਰਾਜ ਦੀ ਲਗਭਗ 80% ਭੂਮੀ ਜਗੀਰਾਂ ਦੇ ਰੂਪ ਦੇ ਵਿੱਚ ਹੀ ਵੰਡਤੀ। ਤਾਂ ਹੁਣ ਨਵੇਂ ਭਰਤੀ ਹੋਣ ਵਾਲੇ ਮਨਸਬਦਾਰਾਂ ਨੂੰ ਜਗੀਰਾਂ ਨਹੀਂ ਦਿੱਤੀਆਂ ਜਾ ਸਕਦੀਆਂ ਸੀ, ਕਿਉਂਕਿ ਪਹਿਲਾਂ ਹੀ ਇੰਨੀਆਂ ਦਿੱਤੀਆਂ, ਤਾਂ ਇੱਕ ਅਨਾਰ 100 ਬਿਮਾਰ ਵਾਲੀ ਗੱਲ ਹੋ ਗਈ। ਤਾਂ ਇਹ ਸਥਿਤੀ ਇੰਨੀ ਜ਼ਿਆਦਾ ਹੋ ਗਈ ਕਿ ਬਾਦਸ਼ਾਹ ਦੁਆਰਾ ਦਿੱਤੇ ਗਏ ਨਿਰਦੇਸ਼ ਦਿੱਤੇ ਜਾਣ ਦੇ ਬਾਵਜੂਦ ਵੀ ਮਨਸਬਦਾਰਾਂ ਨੂੰ ਕਈ ਕਈ ਸਾਲਾਂ ਤੱਕ ਜਗੀਰਾਂ ਜਿਹੜੀ ਕਿ ਮੁਹੱਈਆ ਨਹੀਂ ਹੋ ਪਾਉਂਦੀਆਂ ਸੀ, ਕਿਉਂਕਿ ਪਹਿਲਾਂ ਹੀ ਜ਼ਿਆਦਾ ਦੇ ਚੁੱਕੇ। ਅਤੇ ਜਗੀਰਾਂ ਨਾ ਮਿਲਣ ਕਰਕੇ ਮਨਸਬਦਾਰਾਂ ਵਿੱਚ ਆਪਸੀ ਸੰਘਰਸ਼ ਹੋਣ ਲੱਗ ਗਏ ਅਤੇ ਜਗੀਰਦਾਰਾਂ ਨੇ ਰਿਸ਼ਵਤ ਦਾ ਸਹਾਰਾ ਲੈ ਕੇ ਆਪਣੀ ਜਗੀਰਾਂ ਨੂੰ ਸੁਰੱਖਿਅਤ ਰੱਖਣਾ ਸ਼ੁਰੂ ਕਰਤਾ, ਮਤਲਬ ਕਿ ਜਗੀਰਦਾਰੀ ਸੰਕਟ ਪੈਦਾ ਹੋ ਗਿਆ। ਹਾਂਜੀ, ਜਗੀਰਦਾਰੀ ਦੇ ਗੁਣ ਕੀ ਸੀ? ਪਹਿਲਾਂ ਤਾਂ ਸਮੇਂ ਦੀ ਬਚਤ ਹੋ ਗਈ। ਸਰਕਾਰ ਸਾਮਰਾਜ ਦੇ ਬਹੁਤ ਵੱਡੇ ਭਾਗ ਦੇ ਵਿੱਚ ਲਗਾਨ ਇਕੱਠਾ ਕਰਨ ਦੇ ਝੰਜਟ ਤੋਂ ਬਚ ਗਈ, ਕਿਉਂਕਿ ਇਹ ਕੌਣ ਕਰ ਲੈਂਦੇ ਸੀ ਇਕੱਠਾ? ਜਿਹੜੇ ਕਿ ਜਗੀਰਦਾਰ ਕਰ ਲੈਂਦੇ ਸੀ। ਅਤੇ ਬਹੁਤ ਸਾਰੇ ਪ੍ਰਦੇਸ਼ਾਂ ਦੇ ਵਿੱਚ ਜਗੀਰਦਾਰਾਂ ਨੂੰ ਆਪਣੀ ਤਨਖਾਹ ਦੇ ਵਿੱਚੋਂ ਭੂਮੀ ਗਰਾਉਣ ਦੇ ਇਹ ਅਧਿਕਾਰ ਦਿੱਤਾ ਗਿਆ ਸੀ ਅਤੇ ਨਾਲ ਸਮੇਂ ਦੀ ਬਚਤ ਹੋ ਗਈ। ਦੂਜਾ, ਅਧਿਕਤਰ ਜਗੀਰਦਾਰ ਆ ਜਿਹੜੇ ਕਿ ਮਨਸਬਦਾਰੀ ਹੁੰਦੇ ਸੀ ਅਤੇ ਮਤਲਬ ਕਿ ਜ਼ਿਆਦਾਤਰ ਜਿਹੜੇ ਜਗੀਰਦਾਰ ਉਹ ਮਨਸਬਦਾਰੀ ਹੁੰਦੇ ਸੀ ਅਤੇ ਜਗੀਰਾਂ ਦੇ ਬਦਲੇ ਬਾਦਸ਼ਾਹ ਲਈ ਨਿਸ਼ਚਿਤ ਸੰਖਿਆ ਲਈ ਘੋੜਸਵਾਰ ਵੀ ਤਿਆਰ ਰੱਖਦੇ ਸੀ ਉਹ ਮਨਸਬਦਾਰ। ਇਸ ਤਰ੍ਹਾਂ ਸਰਕਾਰ ਨੂੰ ਆਸਾਨੀ ਦੇ ਨਾਲ ਵਿਸ਼ਾਲ ਸੈਨਾ ਜਿਹੜੀ ਕਿ ਮਿਲ ਜਾਂਦੀ ਸੀ, ਵਿਸ਼ਾਲ ਸੈਨਾ ਤਿਆਰ ਹੋ ਗਈ ਸੀ। ਅੱਗੇ ਜਗੀਰਦਾਰਾਂ ਉੱਤੇ ਕਈ ਬੰਦਸ਼ਾਂ ਲੱਗੀਆਂ ਹੋਈਆਂ ਸੀ, ਜਿਸ ਕਰਕੇ ਉਹ ਬਾਦਸ਼ਾਹ ਦੇ ਪ੍ਰਤੀ ਵਫਾਦਾਰ ਰਹਿੰਦੇ ਸੀ। ਜਿਹੜੇ ਸਟੂਡੈਂਟਸ ਮੈਂ ਲਿਖਿਆ ਹੋਇਆ ਹੈਡਿੰਗ ਨੇ: ਸਮੇਂ ਦੀ ਬੱਚਤ, ਵਿਸ਼ਾਲ ਸੈਨਾ ਤਿਆਰ, ਠੀਕ ਹੈ, ਵਫਾਦਾਰ, ਯੋਗ ਅਧਿਕਾਰੀ। ਜਗੀਰਦਾਰ ਆ ਜਿਹੜੇ ਕਿ ਯੋਗ ਅਧਿਕਾਰੀਆਂ ਨੂੰ ਦਿੱਤੇ ਜਾਂਦੇ ਸੀ ਜਗੀਰਾਂ, ਅਤੇ ਵਤਨ ਜਗੀਰਾਂ ਨੂੰ ਛੱਡ ਕੇ ਬਾਕੀ ਜਗੀਰਾਂ ਜਿਹੜੀ ਕਿ ਜੱਦੀ ਨਹੀਂ ਹੁੰਦੀਆਂ ਸੀ। ਇਸ ਤਰ੍ਹਾਂ ਮਤਲਬ ਕਿ ਯੋਗ ਅਧਿਕਾਰੀ ਹੀ ਹੁੰਦੇ ਸੀ ਇਹਨਾਂ ਦੇ ਵਿੱਚ। ਦੋਸ਼ ਕੀ ਆ ਜਾਣਗੇ? ਹਾਂਜੀ, ਦੋਸ਼ ਦੇ ਵਿੱਚ ਕਿਸਾਨਾਂ ਉੱਤੇ ਜ਼ੁਲਮ। ਜਗੀਰਦਾਰੀ ਪ੍ਰਣਾਲੀ ਦਾ ਸਭ ਤੋਂ ਵੱਡਾ ਦੋਸ਼ ਇਹ ਹੋ ਗਿਆ ਕਿ ਜਗੀਰਦਾਰ ਜਾਂ ਉਹਨਾਂ ਦੇ ਜਿਹੜੇ ਏਜੰਟ ਸੀ, ਉਹ ਕਿਸਾਨਾਂ ਉੱਤੇ ਬਹੁਤ ਜ਼ੁਲਮ ਕਰਦੇ ਸੀ, ਕਿਉਂਕਿ ਜਗੀਰਾਂ ਦੀ ਹਰ 3 ਜਾਂ 4 ਵਰ੍ਹਿਆਂ ਦੇ ਪਿੱਛੋਂ ਬਦਲੀ ਕਰ ਦਿੱਤੀ ਜਾਂਦੀ ਸੀ। ਤਾਂ ਇਸ ਕਰਕੇ ਜਗੀਰਦਾਰਾਂ ਦੀ ਇਹੀ ਕੋਸ਼ਿਸ਼ ਹੁੰਦੀ ਸੀ ਕਿ ਜਿੰਨਾ ਹੋ ਸਕੇ ਕਿਸਾਨਾਂ ਤੋਂ ਵੱਧ ਤੋਂ ਵੱਧ ਧਨ ਲੈ ਲਿਆ ਜਾਵੇ। ਅਤੇ ਜਿਨ੍ਹਾਂ ਜਗੀਰਾਂ ਦੇ ਵਿੱਚ ਜਗੀਰਦਾਰੀ ਇਜਾਰੇਦਾਰੀ ਹੋ ਗਈ ਠੇਕੇਦਾਰੀ ਤੋਂ ਨਿਸ਼ਚਿਤ ਰਕਮ ਲੈ ਕੇ ਉਹਨਾਂ ਨੂੰ ਲਗਾਨ ਇਕੱਠਾ ਕਰਨ ਦਾ ਅਧਿਕਾਰ ਦਿੰਦੇ ਸੀ, ਅਤੇ ਉਹ ਵੀ ਕਿਸਾਨਾਂ ਉੱਤੇ ਬਹੁਤ ਜ਼ੁਲਮ ਕਰਦੇ ਸੀ। ਅੱਗੇ ਸੈਕਿੰਡ ਸੈਂਟਰ ਸਰਕਾਰ, ਸੈਕਿੰਡ ਹੈਡਿੰਗ ਹੋ ਜਾਊਗਾ ਬਾਦਸ਼ਾਹ ਦੇ ਵਿਰੁੱਧ ਵਿਦਰੋਹ। ਕੇਂਦਰੀ ਸਰਕਾਰ ਵੱਲੋਂ ਜਗੀਰਦਾਰਾਂ ਉੱਤੇ ਕਈ ਰੋਕਾਂ ਦੇ ਬਾਵਜੂਦ ਵੀ ਬਹੁਤ ਸਾਰੇ ਸ਼ਕਤੀਸ਼ਾਲੀ ਹੋ ਗਏ ਸੀ ਜਗੀਰਦਾਰ, ਜਿਸ ਕਰਕੇ ਉਹ ਬਾਦਸ਼ਾਹ ਦੇ ਵਿਰੁੱਧ ਵਿਦਰੋਹ ਕਰਨ ਲੱਗ ਗਏ। ਜਗੀਰਦਾਰਾਂ ਦਾ ਭੋਗ ਵਿਲਾਸੀ, ਇਹ ਜਿੰਨੇ ਮੈਂ ਅੰਡਰਲਾਈਨ ਕੀਤੇ ਹੋਏ ਨੇ ਹੈਡਿੰਗ ਨੇ, ਠੀਕ ਹੈ।
ਬਹੁਤ ਸਾਰੇ ਜਗੀਰਦਾਰ ਭੋਗ ਵਿਲਾਸ ਦਾ ਜੀਵਨ ਬਤੀਤ ਕਰਨ ਲੱਗ ਗਏ। ਜਗੀਰਾਂ ਜੱਦੀ ਨਹੀਂ ਸੀ, ਜਿਸ ਕਰਕੇ ਉਹਨਾਂ ਨੂੰ ਹਮੇਸ਼ਾ ਹੀ ਹੁੰਦਾ ਸੀ ਕਿ ਜਿੰਨਾ ਵੀ ਹੈ ਉਹਨੂੰ ਖਾ ਪੀ ਲਓ ਬਸ, ਵੀ ਮੌਤ ਤੋਂ ਬਾਅਦ ਤੇ ਸਾਰੀ ਚੀਜ਼ ਜ਼ਬਤ ਹੋ ਜਾਣੀ ਹੈ, ਜਾਇਦਾਦ। ਅੱਗੇ ਜਗੀਰਾਂ ਦੀ ਕਮੀ। ਹਾਂਜੀ, ਔਰੰਗਜ਼ੇਬ ਦੇ ਸ਼ਾਸਨ ਕਾਲ ਦੇ ਵਿੱਚ ਜਗੀਰਾਂ ਦੀ ਕਮੀ ਹੋ ਗਈ ਤੇ ਜਿਹਦੇ ਨਾਲ ਬਹੁਤ ਸਾਰੇ ਮੁਗਲ ਬਾਦਸ਼ਾਹ ਨੇ ਦੱਖਣ ਦੇ ਵਿੱਚ ਬਹੁਤ ਸਾਰੇ ਸਰਦਾਰਾਂ ਨੂੰ ਮੁਗਲ ਸੇਵਾ ਦੇ ਵਿੱਚ ਮਨਸਬਦਾਰ ਬਣਾ ਦਿੱਤਾ ਸੀ, ਤਾਂ ਉਹਨਾਂ ਨੂੰ ਜਗੀਰਾਂ ਦਿੱਤੀਆਂ ਗਈਆਂ ਤੇ ਸਾਮਰਾਜ ਦੇ ਵਿੱਚ ਜਗੀਰਾਂ ਦੀ ਕਮੀ ਹੋ ਗਈ ਤੇ ਕਮੀ ਹੋਣ ਦੇ ਨਾਲ ਮਨਸਬਦਾਰਾਂ ਨੂੰ 4 ਜਾਂ 5 ਵਰ੍ਹਿਆਂ ਤੱਕ ਜਗੀਰਾਂ ਨਾ ਮਿਲ ਸਕੀਆਂ ਤੇ ਪੁਰਾਣੇ ਤੋਂ ਜਗੀਰਾਂ ਖੋਹ ਲਈਆਂ ਗਈਆਂ ਤੇ ਸਿੱਟੇ ਵਜੋਂ ਜਿਹੜੇ ਮੁਗਲ ਸਰਕਾਰਾਂ ਦੇ ਵਿੱਚ, ਮੁਗਲ ਦਰਬਾਰ ਸਰਦਾਰਾਂ ਦੇ ਵਿੱਚ ਜਗੀਰਾਂ ਲਈ ਸੰਘਰਸ਼ ਚੱਲ ਗਿਆ ਤੇ ਧੜੇ ਬਣ ਗਏ। ਤਾਂ ਇਹਦੇ ਨਾਲ ਕੀ ਹੋ ਗਿਆ? ਜਗੀਰਦਾਰੀ ਸੰਕਟ ਪੈਦਾ ਹੋ ਗਿਆ ਤੇ ਇਹ ਵੀ ਮੁਗਲ ਸਾਮਰਾਜ ਦੇ ਪਤਨ ਦਾ ਇੱਕ ਕਾਰਨ ਬਣ ਗਈ। ਜਗੀਰਾਂ ਦੀ ਕਮੀ ਜਾਂ ਜਗੀਰਦਾਰੀ ਸੰਕਟ, ਇਹਨੂੰ ਹੈਡਿੰਗ ਬਣਾ ਲੈਣਾ। ਸੋ ਇਹ ਸੀ ਤੁਹਾਡੇ ਦੋਨੋਂ ਕੁਐਸਚਨਸ। Thanks.